ਇਹ ਪਾਸਪੋਰਟ ਤੋਂ ਪੇਮੈਂਟ ਨਹੀਂ ਦੇ ਰਹੇ ਜੀ।
ਕਿੰਨੀ ਪੇਮੈਂਟ?
ਪੇਮੈਂਟ ਹੈਗਾ 40 ਲੱਖ।
40 ਲੱਖ ਰੁਪਏ।
ਹਾਂਜੀ।
ਫਸ ਕਿੱਦਾਂ ਗਏ?
ਫਸ ਗਏ ਵੈਸੇ ਇੱਦਾਂ ਹੀ।
ਕਿੱਥੇ ਭੇਜਣਾ ਜੀ ਬੱਚੇ ਨੂੰ?
ਮੈਂ ਕੈਨੇਡਾ।
ਕੈਨੇਡਾ।
ਹਾਂਜੀ।
ਇਹਨਾਂ ਨੇ ਕੀ ਦੇ ਕੇ ਝਾਂਸਾ ਦਿੱਤਾ ਪਹਿਲੇ?
ਹਾਂਜੀ।
ਝਾਂਸਾ ਕੀ ਦਿੱਤਾ?
ਭੇਜਾਂਗੇ ਵਧੀਆ, ਬਹੁਤ ਵਧੀਆ।
ਬਾਹਰ ਭੇਜਾਂਗੇ।
ਹਾਂਜੀ।
ਤੇ ਇਹਨਾਂ ਦੀ ਦੋਨੋਂ ਕੁੜੀਆਂ ਨੇ ਕੈਨੇਡਾ ਜਾਣ ਲਈ ਇੱਥੇ ਵੀਜ਼ਾ ਲਵਾਇਆ ਸੀ। ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਸੀ ਕਿ 25 ਅਗਸਤ ਲਾਸਟ ਹੈ, 25 ਅਗਸਤ ਨੂੰ ਜੇ ਵੀਜ਼ਾ ਨਹੀਂ ਆਂਦਾ ਜਾਂ ਪਾਸਪੋਰਟ ਜਾਂ ਡਾਕੂਮੈਂਟਸ ਅਸੀਂ ਤੁਹਾਨੂੰ ਨਹੀਂ ਦਿੰਦੇ, ਤੁਹਾਨੂੰ 26 ਤਰੀਕ ਨੂੰ ਸਾਰੇ ਪੈਸੇ ਵਾਪਸ ਦੇ ਦਾਂਗੇ। ਸਰ, ਇਹਨਾਂ ਨੇ ਸਾਨੂੰ ਚੈੱਕ ਦਿੱਤਾ ਸੀ, ਪਰ ਚੈੱਕ ਦੇਣ ਤੋਂ ਬਾਅਦ ਇਹ ਬੰਦਾ ਆਪ ਮੁੱਕਰ ਗਿਆ ਕਿ ਠੀਕ ਹੈ, ਜਾਓ ਤੁਸੀਂ ਜੋ ਕਰਨਾ ਕਰੋ।
ਇਹਨਾਂ ਦਾ ਕੰਮ ਹੁੰਦਾ ਹੈ, ਇਹਨਾਂ ਦੀ ਫਿਤਰਤ ਹੁੰਦੀ ਹੈ ਕਿ ਪੈਸਾ ਲੈ ਲਿਆ, ਗਬਨ ਕਰ ਲਿਆ, 9 2 11 ਹੋ ਜਾਓ।
ਹਾਂਜੀ, ਇਹਨਾਂ ਦੇ ਕੋਲ 40 ਲੱਖ ਰੁਪਈਆ ਮੇਰਾ ਤੇ ਬੱਚਿਆਂ ਦੇ ਨਾਲ ਜਿਹੜੀ ਖਰਾਬੀ ਹੁਣ ਹੋ ਰਹੀ ਹੈ, ਗੱਲ ਇਹ ਕਿ ਸਾਨੂੰ ਪਾਸਪੋਰਟ ਵੀ ਨਹੀਂ ਦੇ ਰਹੇ, ਡਾਕੂਮੈਂਟ ਵੀ ਨਹੀਂ ਦੇ ਰਹੇ, ਪੈਸਾ ਤਾਂ ਦੂਰ ਦੀ ਗੱਲ। ਫਰਵਰੀ ਵਿੱਚ ਅਸੀਂ ਇਹਨਾਂ ਨੂੰ ਪੈਸਾ ਦਿੱਤਾ, ਫੈਬਰੂਅਰੀ ਦੇ ਵਿੱਚ 40 ਲੱਖ ਰੁਪਈਆ। ਇਹਨਾਂ ਨੇ ਉਸ ਤੋਂ ਬਾਅਦ ਕਿਹਾ ਕਿ 8 ਮਹੀਨੇ ਵੇਟ ਕਰੋ, ਅਸੀਂ ਤੁਹਾਨੂੰ ਵੀਜ਼ਾ ਦਵਾਉਣਾ ਹੀ ਦਵਾਉਣਾ ਹੈ। ਤੇ ਅੱਜ 8 ਮਹੀਨੇ ਵੇਟ ਕਰਨ ਤੋਂ ਬਾਅਦ ਸਤੰਬਰ ਦੇ ਵਿੱਚ ਇਹਨਾਂ ਨੇ ਕਿਹਾ ਅਸੀਂ ਭੇਜਾਂਗੇ ਤੇ ਹੁਣ ਇਹ ਬੱਚਿਆਂ ਨੂੰ ਭੇਜ ਹੀ ਨਹੀਂ ਰਹੇ।
ਸਰ, ਚੈੱਕ ਮੰਗਿਆ, ਚੈੱਕ ਇਹਨਾਂ ਨੂੰ 30 ਲੱਖ ਦਾ ਚੈੱਕ ਭਰ ਕੇ ਦਿੱਤਾ ਮੈਮ ਨੂੰ, 10 ਦਿਨ ਬਾਅਦ ਲੱਗਣਾ, ਡੇਟ ਆਪਣੀ ਮਨਪਸੰਦ ਪਵਾ ਕੇ ਗਏ ਨੇ ਇਹ, ਤੇ ਇਹਨਾਂ ਨੂੰ ਚੈੱਕ ਦਿੱਤਾ ਹੈ। ਤੇ ਉਸ ਤੋਂ ਪਹਿਲੇ ਆ ਕੇ ਸਰ ਬਹਿਸ ਕਰਨ ਦਾ ਤਾਂ ਕੋਈ ਲੌਜੀਕ ਬਣਦਾ ਨਹੀਂ ਨਾ ਫਿਰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਤੁਸੀਂ ਆਪਣੇ ਬੱਚੇ ਨੂੰ ਬਾਹਰ ਭੇਜਣ ਦੇ ਚਾਹਵਾਨ ਹੈਗੇ ਹੋ ਤਾਂ ਬਚ ਕੇ ਰਹਿਣਾ, ਕਿਉਂਕਿ ਟਰੈਵਲ ਏਜੰਟ ਐਸੇ ਤਕੜੇ ਟਰੈਵਲ ਏਜੰਟ ਬਣ ਚੁੱਕੇ ਹੋਏ ਨੇ ਕਿ ਉਹ ਪੈਸਾ ਲੈ ਕੇ ਵੀ ਬੱਚਿਆਂ ਨੂੰ ਜਿਹੜੇ ਬਾਹਰ ਨਹੀਂ ਭੇਜਦੇ। ਲੇਕਿਨ ਤੁਹਾਨੂੰ ਸਾਹਮਣੇ ਦਿਖਾ ਰਿਹਾ ਮੰਗਲਮ ਸਟੱਡੀ, ਜਿਹੜਾ ਸਟੱਡੀ ਵੀਜ਼ਾ ਹੈਗਾ, ਜੇ ਵਿਜ਼ਟਰ ਵੀਜ਼ਾ, PR, sponsor visa ਜਿਹੜਾ ਹੈ, ਇਹ ਬਾਹਰ ਭੇਜਣ ਦਾ ਕੰਮ ਕਰਦੇ ਨੇ। ਲੇਕਿਨ ਇਸ ਦਾ ਇੱਕ ਖੁਲਾਸਾ ਜਿਹੜਾ ਸਾਹਮਣੇ ਹੋਇਆ ਕਿ ਬੱਚਿਆਂ ਨੂੰ ਬਾਹਰ ਭੇਜਣ ਦੇ ਨਾਮ ਦੇ ਉੱਤੇ ਠੱਗੀ ਕਰ ਲਈ ਤੇ ਕਾਗਜ਼ ਜਿਹੜੇ ਨਹੀਂ ਦਿੱਤੇ ਨੇ। ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ। ਕੀ ਨਾਮ ਹੈ ਜੀ ਆਪਣਾ?
ਜਸਬੀਰ ਸਿੰਘ।
ਜਸਵੀਰ, ਹੋਇਆ ਕੀ ਬਾਈ?
ਇਹ ਪਾਸਪੋਰਟ ਤੋਂ ਪੇਮੈਂਟ ਨਹੀਂ ਦੇ ਰਹੇ ਜੀ।
ਕਿੰਨੀ ਪੇਮੈਂਟ?
ਪੇਮੈਂਟ ਹੈਗਾ 40 ਲੱਖ।
40 ਲੱਖ ਰੁਪਏ।
ਹਾਂਜੀ।
ਫਸ ਕਿੱਦਾਂ ਗਏ?
ਫਸ ਗਏ ਵੈਸੇ ਇੱਦਾਂ ਹੀ।
ਕਿੱਥੇ ਭੇਜਣਾ ਜੀ ਬੱਚੇ ਨੂੰ?
ਮੈਂ ਕੈਨੇਡਾ।
ਕੈਨੇਡਾ।
ਹਾਂਜੀ।
ਤੇ ਇਹਨਾਂ ਨੇ ਕੀ ਦੇ ਕੇ ਝਾਂਸਾ ਦਿੱਤਾ ਪਹਿਲੇ?
ਹਾਂਜੀ।
ਝਾਂਸਾ ਕੀ ਦਿੱਤਾ?
ਭੇਜਾਂਗੇ ਵਧੀਆ, ਬਹੁਤ ਵਧੀਆ।
ਬਾਹਰ ਭੇਜਾਂਗੇ।
ਹਾਂਜੀ।
ਕੰਮ ਕੀ ਦਿਵਾਣਗੇ ਬਾਹਰ?
ਵੇਖੋ ਹੁਣ।
ਸਟੱਡੀ ਵੀਜ਼ਾ।
ਹਾਂਜੀ।
ਪੜਨ ਵਾਸਤੇ ਭੇਜਣਾ ਹੈ।
ਹਾਂਜੀ।
ਤੇ 40 ਲੱਖ ਵੀ ਗਬਨ ਕਰ ਗਏ।
ਹਾਂਜੀ।
ਤੁਹਾਡੇ ਕਿੰਨੇ ਰੁਪਈਏ ਨੇ?
ਸਾਡਾ 40 ਲੱਖ ਹੀ ਹੈ।
40 ਲੱਖ ਹੈ। ਤੁਹਾਡਾ ਮੈਮ?
ਸਰ, ਮੈਂ ਏਜੰਟ ਆ, ਮੇਰੇ ਥਰੂ ਇਹਨਾਂ ਨੇ ਵੀਜ਼ੇ ਲਾਏ ਸੀ ਇੱਥੇ ਤੇ ਇਹਨਾਂ ਦੀ ਦੋਨੋਂ ਕੁੜੀਆਂ ਨੇ ਕੈਨੇਡਾ ਜਾਣ ਲਈ ਇੱਥੇ ਵੀਜ਼ਾ ਲਵਾਇਆ ਸੀ। ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਸੀ ਕਿ 25 ਅਗਸਤ ਲਾਸਟ ਹੈ, 25 ਅਗਸਤ ਨੂੰ ਜੇ ਵੀਜ਼ਾ ਨਹੀਂ ਆਂਦਾ ਜਾਂ ਪਾਸਪੋਰਟ ਜਾਂ ਡਾਕੂਮੈਂਟਸ ਅਸੀਂ ਤੁਹਾਨੂੰ ਨਹੀਂ ਦਿੰਦੇ, ਤੁਹਾਨੂੰ 26 ਤਰੀਕ ਨੂੰ ਸਾਰੇ ਪੈਸੇ ਵਾਪਸ ਦੇ ਦਾਂਗੇ। ਅੱਜ 26 ਤਰੀਕ ਹੈ, ਸੋਮਵਾਰ ਹੈ, ਅੱਜ ਅਸੀਂ ਇੱਥੇ ਖੜੇ ਹਾਂ ਤੇ ਜਿਹੜਾ ਇੱਥੋਂ ਦਾ ਓਨਰ ਹੈ ਅਮਨ, ਉਹਨੂੰ ਇੱਥੋਂ ਦੀ EMPLOYEE ਬੁਲਾ ਨਹੀਂ ਰਹੀ ਹੈ। ਅਸੀਂ ਬਾਰੀ-ਬਾਰੀ ਕਹਿ ਰਹੇ ਹਾਂ ਉਹਨੂੰ ਬੁਲਾਓ, ਆਪਾਂ ਗੱਲ ਕਰਨੀ ਹੈ। ਤੇ ਸਾਡਾ 40 ਲੱਖ ਰੁਪਇਆ ਦੋ ਬੱਚਿਆਂ ਦੇ ਇਹਨਾਂ ਦੇ ਕੋਲ ਆ। 8 ਮਹੀਨੇ।
8 ਮਹੀਨੇ ਹੋ ਗਏ ਜੀ।
8 ਮਹੀਨੇ। ਪਹਿਲਾ ਏਜੰਟ ਦੇਖਿਆ ਜਿਹੜਾ ਨਾਲ ਆ ਗਿਆ ਪੈਸੇ ਦੇਵਾਣ ਸੀ, ਅਗਰ ਪੈਸਾ ਨਹੀਂ ਨਿਕਲਿਆ।
ਹਾਂਜੀ।
ਬਾਹਰ ਨਹੀਂ ਭੇਜਿਆ ਗਿਆ। ਤੁਹਾਡੇ ਦਿਲ 'ਚ ਕੀ ਆ ਗਿਆ? ਤੁਹਾਡੇ ਦਿਲ 'ਚ ਬੇਈਮਾਨੀ ਨਹੀਂ ਆਈ?
ਨਹੀਂ ਸਰ, ਮੈਂ ਬੜੇ ਸਾਫ਼ ਜਿਹੇ ਦਿਲ ਨਾਲ, ਮੈਂ ਕੁੜੀਆਂ ਦੀ ਫਿਊਚਰ ਖਰਾਬ ਨਹੀਂ ਕਰਨਾ ਚਾਹੁੰਦੀ ਤੇ ਮੈਂ ਜੋ ਹੋ ਸਕੇ ਮੈਂ ਇਹਨਾਂ ਦੇ ਪੈਸੇ ਇਹਨਾਂ ਨੂੰ ਵਾਪਸ ਦਿਲਵਾ ਕੇ ਰਹਿਣਾ।
ਦਵਾਉਂਗੇ ਕਿੱਦਾਂ? ਉਹ ਤੁਹਾਨੂੰ ਤੁਹਾਡੇ ਨਾਲ ਗੱਲ ਨਹੀਂ ਕਰਨ ਦੇ ਰਹੇ, ਤੁਹਾਡੇ ਨਾਲ ਤਾਲੁਕਾਤ ਨਹੀਂ ਹੋ ਰਿਹਾ ਕੋਈ ਵੀ।
ਸਰ, ਇਹਨਾਂ ਨੇ ਸਾਨੂੰ ਚੈੱਕ ਦਿੱਤਾ ਸੀ, ਪਰ ਚੈੱਕ ਦੇਣ ਤੋਂ ਬਾਅਦ ਇਹ ਬੰਦਾ ਆਪ ਮੁੱਕਰ ਗਿਆ ਕਿ ਠੀਕ ਹੈ, ਜਾਓ ਤੁਸੀਂ ਜੋ ਕਰਨਾ ਕਰ ਲਓ।
ਇਹਨਾਂ ਦਾ ਕੰਮ ਹੁੰਦਾ, ਇਹਨਾਂ ਦੀ ਫਿਤਰਤ ਹੁੰਦੀ ਹੈ ਕਿ ਪੈਸਾ ਲੈ ਲਿਆ, ਗਬਨ ਕਰ ਲਿਆ, 9 2 11 ਹੋ ਜਾਓ।
ਹਾਂਜੀ, ਇਹਨਾਂ ਦੇ ਕੋਲ 40 ਲੱਖ ਰੁਪਈਆ ਮੇਰਾ ਤੇ ਬੱਚਿਆਂ ਦੇ ਨਾਲ ਜਿਹੜੀ ਖਰਾਬੀ ਹੁਣ ਹੋ ਰਹੀ ਹੈ, ਗੱਲ ਇਹ ਕਿ ਸਾਨੂੰ ਪਾਸਪੋਰਟ ਵੀ ਨਹੀਂ ਦੇ ਰਹੇ, ਡਾਕੂਮੈਂਟ ਵੀ ਨਹੀਂ ਦੇ ਰਹੇ, ਪੈਸਾ ਤਾਂ ਦੂਰ ਦੀ ਗੱਲ ਆ।
ਅੱਛਾ, ਡਾਕੂਮੈਂਟ ਕੀ ਕਰ ਲਏ ਇਹਨਾਂ ਨੇ ਫਿਰ?
ਡਾਕੂਮੈਂਟ ਇਹਨਾਂ ਦੇ ਕੋਲ ਹੈ, ਸਾਨੂੰ ਦੱਸਦੇ ਨਹੀਂ ਵੀ ਡਾਕੂਮੈਂਟ ਕਿੱਥੇ ਆ।
ਤੁਸੀਂ ਕੰਪਲੇਂਟ ਕੀਤੀ ਹੈ ਕਿਸੇ ਪੁਲਿਸ ਕਮਿਸ਼ਨ ਨੂੰ ਦਿੰਦੇ, ਪੁਲਿਸ ਕਮਿਸ਼ਨ ਅੱਗੇ ਦਿੰਦੇ?
ਸਰ, ਹਾਲੇ ਆਪਾਂ ਕਹਿ ਰਹੇ ਕਿ ਚਲੋ ਠੀਕ ਹੈ, ਜੇ ਤੁਸੀਂ ਐਵੇਂ ਸਾਨੂੰ ਦੇ ਦਿੰਦੇ ਹੋ ਤਾਂ ਵਧੀਆ, ਨਹੀਂ ਤਾਂ ਉਸ ਤੋਂ ਬਾਅਦ ਅਸੀਂ ਕੰਪਲੇਂਟ ਹੀ ਕਰਾਂਗੇ ਇਸ ਤੋਂ ਬਾਅਦ ਕਮਿਸ਼ਨਰ।
ਤੁਹਾਨੂੰ ਲੱਗਦਾ ਕਿ ਇਦਾਂ ਦੇ ਦੇਣਗੇ ਇਹ?
ਨਹੀਂ, ਸਾਨੂੰ ਕਰਨੀ ਹੀ ਪਏਗੀ ਅੱਜ।
ਅਗਰ ਇਦਾਂ ਦੇਣ ਵਾਲੇ ਹੁੰਦੇ ਤਾਂ ਬਾਈ ਦੇ ਵਿਚਾਰੇ ਨੂੰ ਇਦਾਂ ਕਿਉਂ ਆਉਣਾ ਪੈਂਦਾ, ਪਿੰਡਾਂ ਤੋਂ ਕਿਉਂ ਆਉਣਾ ਪੈਂਦਾ?
ਹਾਂਜੀ ਹਾਂਜੀ
ਤੁਸੀਂ ਪਿੰਡਾਂ ਵਾਲੇ ਕਿਉਂ ਨਹੀਂ ਸਮਝਦਾਰ ਹੋ ਰਹੇ ਹੋ?
ਹਾਂਜੀ ਹਾਂਜੀ।
ਮੈਂ ਵੈਸੇ ਗੱਲ ਕਰਦਾ, ਪਿੰਡਾਂ ਵਾਲੇ ਸਮਝਦਾਰ ਕਿਉਂ ਨਹੀਂ ਹੋ ਰਹੇ ਤੇ ਠੱਗਾਂ ਦੇ ਹੱਥ ਕਿਉਂ ਆ ਰਹੇ ਹੋ?
ਠੱਗਾਂ ਦੇ ਹੱਥ ਫਿਰ ਹੁਣ ਜਦੋਂ ਠੱਗਾਂ ਦੇ ਹੱਥ ਜਦੋਂ ਕਿਤੇ ਆ ਜੂਗਾ ਹੁਣ।
ਹਾਂ, ਨਹੀਂ ਕਿੱਦਾਂ ਆ ਗਏ? ਕੀ ਝਾਂਸਾ ਦੇਤਾ? ਕਿਹੜੇ ਮੁੰਗੇਰੀ ਲਾਲ ਦੇ ਸੁਪਨੇ ਦਿਖਾਤੇ?
ਸਰ, ਇਹਨਾਂ ਨੇ 8 ਮਹੀਨੇ ਸਾਨੂੰ ਲਿਖ ਕੇ ਦਿੱਤਾ ਸੀ ਕਿ ਤੁਸੀਂ 8 ਮਹੀਨੇ ਵੇਟ ਕਰੋ।
ਹੂੰ
ਫਰਵਰੀ 'ਚ ਅਸੀਂ ਇਹਨਾਂ ਨੂੰ ਪੈਸਾ ਦਿੱਤਾ, ਫੈਬਰਰੀ ਦੇ ਵਿੱਚ 40 ਲੱਖ ਰੁਪਈਆ। ਇਹਨਾਂ ਨੇ ਉਸ ਤੋਂ ਬਾਅਦ ਕਿਹਾ ਕਿ 8 ਮਹੀਨੇ ਵੇਟ ਕਰੋ, ਅਸੀਂ ਤੁਹਾਨੂੰ ਵੀਜ਼ਾ ਦਵਾਉਣਾ ਹੀ ਦਵਾਉਣਾ ਹੈ।
ਹੂੰ
ਤੇ ਅੱਜ 8 ਮਹੀਨੇ ਵੇਟ ਕਰਨ ਤੋਂ ਬਾਅਦ ਸਤੰਬਰ ਦੇ ਵਿੱਚ ਇਹਨਾਂ ਨੇ ਕਿਹਾ ਅਸੀਂ ਭੇਜਾਂਗੇ ਤੇ ਹੁਣ ਇਹ ਬੱਚਿਆਂ ਨੂੰ ਭੇਜ ਹੀ ਨਹੀਂ ਰਹੇ।
ਭੇਜ ਕਿਉਂ ਨਹੀਂ ਰਹੇ? ਵਜ੍ਹਾ ਕੀ ਦੱਸੀ ਹੈ?
ਇਹਨਾਂ ਨੇ ਇਹ ਦੱਸਿਆ ਕਿ ਸਾਡੇ ਕੋਲ ਡਾਕੂਮੈਂਟ ਨਹੀਂ ਹੈਗਾ, ਸਾਡੇ ਕੋਲ ਪਾਸਪੋਰਟ ਨਹੀਂ ਹੈਗਾ, ਸਾਡੇ ਕੋਲ ਕੁਝ ਨਹੀਂ ਹੈਗਾ।
ਅੱਛਾ, ਅਮਨ ਦਾ ਜਿਹੜਾ ਵੀ ਮਾਲਕ ਹੈਗਾ, ਫਿਰ ਕੀ ਕਹਿੰਦਾ ਕੀ ਅੱਗੇ ਫਿਰ ਹੁਣ?
ਉਹ ਹੁਣ ਮੈਂ ਹੁਣ ਉਹਨੂੰ ਫੋਨ ਕੀਤਾ, ਉਹ ਇਹ ਕਹਿ ਰਿਹਾ ਕਿ ਮੈਂ ਹਲੇ ਬਾਹਰ ਆ, ਮੈਂ ਹਲੇ ਆ ਨਹੀਂ ਸਕਦਾ, ਮੈਂ ਵਿਹਲਾ ਨਹੀਂ ਆ।
ਵਿਹਲਾ ਨਹੀਂ ਪੈਸਾ, ਫਿਰ ਵਿਹਲਾ ਥੋੜੀ ਨਾ ਸੀ, ਪੈਸਾ ਵੀ ਤਾਂ ਮਿਹਨਤ ਦਾ ਸੀਗਾ।
ਇਹ ਉਹਦਾ ਨੰਬਰ ਹੈ।
ਨਹੀਂ ਨਹੀਂ, ਪੈਸਾ ਮਿਹਨਤ ਦਾ ਸੀਗਾ ਤੇ ਪੈਸਾ ਕਿਉਂ ਨਹੀਂ ਦਿੱਤਾ ਉਹਨੇ ਫਿਰ?
ਹਾਂਜੀ ਸਰ, ਅਸੀਂ ਇਹੀ ਕਹਿ ਰਹੇ ਕਿ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰੇ, ਬੱਚਿਆਂ ਨੂੰ ਬੱਚਿਆਂ ਦਾ ਹੱਕ ਦੇਵੇ।
ਸਰ, ਸਾਡਾ ਇਸ ਤਰ੍ਹਾਂ ਵੀ ਹੁਣ ਜਿਸ ਤਰ੍ਹਾਂ ਇਹ ਹੈ, ਮਤਲਬ ਕਿ ਸਾਡੇ ਕੋਲ ਆ ਰਹੇ ਨੇ ਇੱਥੇ ਬਾਰ-ਬਾਰ ਫਿਰੋਜ਼ਪੁਰ, ਮਤਲਬ ਕਿ ਸਾਡੇ ਕੋਲ ਇਹ ਬਾਰ-ਬਾਰ ਆ ਰਹੇ ਨੇ ਤੇ ਅਸੀਂ ਇਹ ਪਰੇਸ਼ਾਨ, ਚਲੋ ਸਾਡੀ ਦੇ ਨਾਲ ਭਰੱਪੀ ਆ, ਸਾਡਾ ਪਿਆਰ ਵੀ ਹੈ, ਪਰ ਅਸੀਂ ਇਹਨਾਂ ਨੂੰ ਖਰਾਬ ਨਹੀਂ ਨਾ ਕਰ ਸਕਦੇ।
ਅੱਗੇ ਆ ਜਾਓ। ਹਾਂਜੀ। ਹੂੰ ਹੂੰ ਹੂੰ
8-9 ਮਹੀਨੇ ਹੋ ਗਏ, ਅਸੀਂ ਇਹਨਾਂ ਨੂੰ ਖਰਾਬ ਨਹੀਂ ਕਰ ਸਕਦੇ।
ਲੇਕਿਨ ਟਰੈਵਲ ਏਜੰਟ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਟਰੈਵਲ ਏਜੰਟ ਦਾ ਵੀ ਜ਼ਰੂਰੀ ਬਣਦਾ ਤੇ ਫੋਨ ਕਰਨਾ, ਫੋਨ ਤੇ ਪੁੱਛਣਾ, ਲੇਕਿਨ ਇਹਨੇ ਫੋਨ ਚੱਕਦੇ ਕਿ ਨਹੀਂ ਚੱਕਦੇ ਇਹ ਤਾਂ ਉਹਨਾਂ ਦੀ ਹੁਣ ਦੱਸ ਸਕਦੇ ਆ, ਕਾਬਲੀਅਤ ਦੱਸ ਸਕਦੇ ਕਿ ਫੋਨ ਚੱਕਣਾ ਮੁਨਾਸਿਬ ਸਮਝਦੇ ਕਿ ਨਹੀਂ ਸਮਝਦੇ ਨੇ। ਲੇਕਿਨ ਨੰਬਰ ਸਾਡੇ ਕੋਲ ਸੀਗਾ, ਉਹਨਾਂ ਨੇ ਮੈਮ ਦਿੱਤਾ ਨੰਬਰ। ਇਹ ਉਹ ਤਸਵੀਰ ਦਿਖਾ ਰਹੇ ਆ ਕਿ ਪੈਸਾ ਹੀ ਖਾਣਾ ਤੁਹਾਡੀ ਫਿਤਰਤ ਹੋ ਗਈ ਹੈ ਯਾਰ, ਪੈਸਾ ਦੇ ਦਿਓ, ਕਿੰਨਾ ਕੁ 40 ਲੱਖ ਰੁਪਈਆ ਬਹੁਤ ਹੁੰਦਾ। ਫੋਨ ਹੀ ਕੱਟਿਆ ਜਾ ਰਿਹਾ ਤੇ ਆਖਿਰ ਫਿਰ ਮਾਮਲਾ ਹੈ ਕੀ ਹੈ? ਕਿਉਂ ਨਹੀਂ ਦਿੱਤਾ ਜਾ ਰਿਹਾ ਪੈਸਾ? ਕਿਉਂ ਨਹੀਂ ਤੁਹਾਡੇ ਨਾਲ ਤਾਲੁਕਾਤ ਕੀਤਾ ਜਾ ਰਿਹਾ?
ਸਰ, ਅਸੀਂ ਉਹੀ ਕਹਿ ਰਹੇ ਹਾਂ, ਆਪਾਂ ਤੁਹਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ, ਕਿਉਂਕਿ ਸਾਡਾ ਇਹਨਾਂ ਬੱਚਿਆਂ ਦਾ 40 ਲੱਖ ਰੁਪਇਆ ਇਹਨਾਂ ਨੇ ਲਿਖ ਰੱਖਿਆ ਹੋਇਆ।
ਆਓ ਜੀ ਇੱਧਰ ਆਓ।
ਜਾਂ ਤਾਂ ਸਾਨੂੰ ਪੈਸੇ ਦੇ ਦੇਣ ਤੇ ਜਾਂ ਸਾਡੇ ਡਾਕੂਮੈਂਟ ਸਾਡੇ ਵਾਪਸ ਕਰਨ, ਜਾਂ ਤਾਂ ਬੰਦਾ ਆਪ ਬਾਹਰ ਹਾਜ਼ਰ ਹੋਵੇ।
ਤੁਹਾਡੇ ਨਾਲ ਜਦੋਂ ਅੰਦਰ ਗੱਲਬਾਤ ਹੋ ਰਹੀ ਸੀ, ਕੀ ਗੱਲਬਾਤ ਹੋ ਰਹੀ ਸੀ?
ਹਾਂਜੀ, ਉਹ ਅੰਦਰੋਂ ਆ ਰਹੇ ਆ ਰਹੇ ਆਉਂਦੇ 5 ਮਿੰਟ 10 ਮਿੰਟ 'ਚ ਆ ਨਹੀਂ ਰਹੇ।
ਤੁਹਾਡੀ ਗੱਲਬਾਤ ਕੀ ਹੋ ਰਹੀ ਸੀ ਅੰਦਰ? ਆ ਕਿਉਂ ਨਹੀਂ ਰਹੇ ਨੇ?
ਹੁਣ ਕੀ ਪਤਾ ਉਹਨਾਂ ਨੂੰ ਪਤਾ ਕਿਉਂ ਨਹੀਂ ਆ ਰਹੇ। ਅਸੀਂ ਲੈ ਕੇ ਜਾਣੇ ਅੱਜ।
ਲੈ ਕੇ ਜਾਣਾ?
ਹਾਂਜੀ, ਪਾਸਪੋਰਟ ਤੇ ਪਏ ਆਉਣਗੇ, ਆਪੇ ਆਉਣਗੇ।
ਜਦੋਂ ਆਏ ਹੀ ਨਹੀਂ ਫਿਰ ਲੈ ਕੇ ਕਿੱਥੇ ਚਲੇ ਜਾਓਗੇ?
ਇੱਥੇ ਬੈਠੇ ਆ,
ਆਪੇ ਆਵੇਗਾ।
ਹੈਂ, ਕੰਪਲੇਂਟ ਕਰ ਸਕਦੇ ਹੋ ਤੁਸੀਂ ਤਾਂ।
ਇੱਥੇ ਬੈਠੇ ਆ, ਕਰਦੇ ਨੇ ਫਿਰ ਕੋਈ ਨਹੀਂ।
ਹਾਂਜੀ,
ਹੁਣ ਕੰਪਲੇਂਟ ਹੀ ਹੋਏਗੀ ਉਸ ਤੋਂ ਬਾਅਦ।
ਅੰਦਰ ਜਦੋਂ ਬਿਠਾਇਆ ਸੀਗਾ ਮੈਡਮ ਨੇ ਤੁਹਾਨੂੰ ਅੰਦਰ ਬਿਠਾ ਲਿਆ, ਕੀ ਗੱਲਬਾਤ ਕੀਤੀ ਤੁਸੀਂ ਉਹਨਾਂ ਨਾਲ?
ਇਹੋ ਹੀ ਕੀਤੀ ਵੀ ਆ ਗਿਆ, ਆ ਗਿਆ, ਬਸ ਮੈਂ ਇੱਥੇ ਆ, ਉੱਥੇ ਆ, ਬਸ ਆ ਗਿਆ।
ਬਸ ਆਹੀ।
ਹਾਂ।
ਆਓ ਅੰਦਰ ਚਲਦੇ ਹਾਂ, ਪੁੱਛਦੇ ਹਾਂ ਕੀ ਹੈ, ਆ ਰਹੇ ਕਿ ਨਹੀਂ ਆ ਰਹੇ ਨੇ। ਮੈਮ ਆ ਰਹੇ ਕਿ ਨਹੀਂ ਆ ਰਹੇ? ਛੋਟਾ ਸਵਾਲ ਹੈ, ਤੁਸੀਂ ਬੈਠੇ ਹੋਏ ਹੋ ਉੱਥੇ।
ਸਰ ਦੇਖੋ, ਮੈਂ ਮੈਮ ਨੂੰ ਕੰਟੈਕਟ ਨੰਬਰ ਦੇ ਦਿੱਤਾ, ਮੈਮ ਕੋਲ ਆਲਰੇਡੀ ਹੈ। ਮੈਮ ਨੇ ਕਿਹਾ ਸੀ ਕਾਲ ਕਰਨ ਨੂੰ, ਮੈਂ ਮੈਮ ਸਾਹਮਣੇ ਕਾਲ ਕੀਤੀ। ਮੈਂ ਮੈਮ ਨੂੰ ਪਹਿਲਾਂ ਹੀ ਕਿਹਾ ਸੀ ਉਹ ਫੈਮਿਲੀ ਦੇ ਨਾਲ ਬਾਹਰ ਗਏ ਹੋਏ ਅੱਜ, ਤੇ ਮੈਮ ਕਹਿੰਦੇ ਬੁਲਾਓ। ਮੈਂ ਕਿਹਾ ਮੈਮ ਇੱਕ ਵਾਰ ਤੁਸੀਂ ਖੁਦ ਕਾਲ।
ਇਹ 26 ਤਰੀਕ ਦਾ ਮੈਮ ਸਮਾਂ ਕਿਉਂ ਦਿੱਤਾ? ਫੋਨ ਅਸੀਂ ਵੀ ਕੀਤੇ, 3 ਫੋਨ ਮੈਂ ਕੀਤੇ ਨੇ, 2 ਫੋਨ ਆਪਣੇ ਕੈਮਰਾਮੈਨ ਦੇ ਫੋਨ ਤੋਂ ਕੀਤਾ, ਫੋਨ ਚੱਕਣਾ ਮੁਨਾਸਿਬ ਨਹੀਂ।
ਮੈਂ ਸਰ ਮੈਮ ਦਾ ਸਾਰੇ ਫੋਨ ਚੱਕੇ ਉਹਨਾਂ ਨੇ, ਇੱਕ ਫੋਨ ਹੁਣ ਬੇਸ਼ੱਕ ਨਾ ਚੱਕਿਆ ਹੋਵੇ, ਸੁਬਾਹ ਦੇ ਸਾਰੇ ਫੋਨ ਚੱਕ, ਹੁਣ ਨਹੀਂ ਚੱਕੇ ਕਿਉਂਕਿ ਮੈਡਮ ਧਮਕੀ ਦੇ ਰਹੇ ਨੇ ਹੁਣ।
5 ਫੋਨ।
ਫਿਰ ਉਹ ਕਹਿੰਦੇ ਮੈਮ ਤੁਸੀਂ ਦੇਖੋ ਸਰ, ਪਰਸੋਂ ਮੈਮ ਸਾਡੇ ਕੋਲ ਆਫਿਸ ਆਏ ਸੀਗੇ, ਮੈਮ ਕਹਿੰਦੇ ਮੈਨੂੰ ਅਮਾਊਂਟ ਦਾ ਚੈੱਕ ਚਾਹੀਦਾ।
ਜੀ,
ਉਹਨਾਂ ਨੇ ਚੈੱਕ ਕਰਕੇ ਦਿੱਤਾ, ਮੈਮ ਕਹਿੰਦੇ ਸਾਨੂੰ ਐਟਲੀਸਟ 10 ਦਿਨ ਦੇ ਵਿੱਚ ਪੇਮੈਂਟ ਚਾਹੀਦੀ ਆ।
ਆਹ ਦੇਖੋ ਤੁਹਾਡੇ ਸਾਹਮਣੇ ਫੋਨ ਕਰ ਰਹੇ ਹਾਂ,
ਮੈਂ ਹੁਣ ਉਹਨਾਂ ਨੇ ਨਹੀਂ ਫੋਨ ਚੱਕਣਾ ਹੁਣ, Because ਇਹਨਾਂ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ।
ਫੋਨ ਨਹੀਂ ਚੱਕਣਾ।
ਪਰਸੋਂ ਵੀ ਕਾਫੀ ਕੀਤਾ, ਪਰਸੋਂ ਇਹਨਾਂ ਨੇ ਆਫਿਸ ਦੇ ਵਿੱਚ ਫਾਲਤੂ ਦੇ ਬੰਦੇ ਬੁਲਾਏ।
ਜਿਹਦੇ ਪੈਸੇ, ਸੁਣ ਲਓ ਮੇਰੀ ਗੱਲ, ਜਿਹਦੇ ਪੈਸੇ ਮਿਹਨਤ ਦੀ ਕਮਾਈ ਹੁੰਦੀ ਹੈ ਨਾ, ਉਹਨੂੰ ਚੁੱਭਦੀ ਹੈ।
ਸਰ ਦੇਖੋ ਮੇਰੀ ਗੱਲ, ਮੈਂ ਤੁਹਾਡੀ ਗੱਲ ਨਾਲ ਐਗਰੀ ਆ। ਦੇਖੋ ਪਰਸੋਂ ਹੀ ਆਫਿਸ 'ਚ ਆਏ ਸੀਗੇ, ਪਰਸੋਂ ਇਹਨਾਂ ਨੇ ਆਫਿਸ ਆ ਕੇ ਕਿਹਾ ਕਿ ਸਾਡੀ ਪੇਮੈਂਟ ਦਿਓ, ਰਿਫੰਡ ਕਰੋ।
ਦੇ ਦਿੰਦੇ ਤੁਸੀਂ, ਨਹੀਂ ਕੰਮ ਹੁੰਦਾ ਤਾਂ
ਸਰ ਚੈੱਕ ਮੰਗਿਆ, ਚੈੱਕ ਇਹਨਾਂ ਨੂੰ 30 ਲੱਖ ਦਾ ਚੈੱਕ ਭਰ ਕੇ ਦਿੱਤਾ, ਮੈਮ ਨੂੰ 10 ਦਿਨ ਬਾਅਦ ਲੱਗਣਾ, ਡੇਟ ਆਪਣੀ ਮਨਪਸੰਦ ਪਵਾ ਕੇ ਗਏ ਨੇ ਇਹ, ਤੇ ਇਹਨਾਂ ਨੂੰ ਚੈੱਕ ਦਿੱਤਾ।
ਜੀ।
ਤੇ ਉਸ ਤੋਂ ਪਹਿਲੇ ਆ ਕੇ ਸਰ ਬਹਿਸ ਕਰਨ ਦਾ ਤਾਂ ਕੋਈ ਲੌਜਿਕ ਬਣਦਾ ਨਹੀਂ ਨਾ।
ਫਿਰ ਤੁਸੀਂ ਡੇਟ,
ਫਿਰ ਤੁਸੀਂ ਜੇ ਆਪਣੇ ਅਕੋਰਡਿੰਗ ਚੱਲ ਹੀ ਰਹੇ ਹੋ, ਫਿਰ ਤੁਸੀਂ ਹੁਣ ਅੱਜ ਆ ਕੇ ਇੱਕ ਦਿਨ ਬਾਅਦ ਚੈੱਕ ਲੈਣ ਤੋਂ ਇੱਕ ਦਿਨ ਬਾਅਦ ਆ ਕੇ ਬਹਿਸ ਕਰ ਰਹੇ ਆ।
ਅਸੀਂ ਅੱਜ ਪਾਸਪੋਰਟਸ ਦੀ ਗੱਲ ਕਰ ਰਹੇ ਹਾਂ, ਉਹਨਾਂ ਦੇ ਬੱਚਿਆਂ ਦੇ ਮਾਪਿਓ ਆਏ ਆ,
ਇਹ ਪਾਸਪੋਰਟ ਮੰਗਣ ਦੀ ਗੱਲ ਕਰ ਰਹੇ ਨੇ
ਸਰ ਉਹਦੇ ਰਿਲੇਟਡ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਸਿਰਫ ਮੈਨੂੰ I think ਮੈਂ ਮਾਰਚ ਦੇ ਵਿੱਚ ਆਈ ਹਾਂ ਇੱਥੇ, ਮੈਂ
ਪਾਸਪੋਰਟ ਪੇਮੈਂਟ ਦੀ ਗੱਲ ਨਹੀਂ ਕਰ ਰਹੇ।
ਜੀ।
ਇੱਕ EMPLOYE ਹਾਂ, ਮੈਨੂੰ ਨਹੀਂ ਪਤਾ। ਉਸ ਤੋਂ ਪਹਿਲਾਂ ਦੇ ਇਹਨਾਂ ਦੇ ਕੇਸ ਚੱਲਦੇ ਆ,
ਉਸ ਤੋਂ ਪਹਿਲੇ ਚੱਲਦੇ ਇਹਨਾਂ ਦੀ ਟੋਕ ਇਹਨਾਂ ਦੀ ਪਹਿਲੇ ਆਪਸ ਚੱਲਦੀ ਹੋਊਗੀ ਕੋਈ ਨਹੀਂ।
ਉਸ ਤੋਂ ਪਹਿਲਾਂ ਦੇ। ਹਾਂਜੀ, ਇਹਨਾਂ ਦੀ ਪਹਿਲਾਂ ਤੋਂ ਡੀਲਿੰਗ ਚੱਲਦੀ, ਉਸ ਤੋਂ ਪਹਿਲਾਂ ਤਾਂ ਮੈਨੂੰ ਨਹੀਂ ਪਤਾ।
ਤੁਸੀਂ ਕਿਹੜੀ ਧਮਕੀ ਦੇਤੀ ਜੀ?
ਸਰ ਅਸੀਂ ਕਿਹਾ ਕਿ ਜੇ ਅਮਨ ਨਹੀਂ ਆਏਗਾ ਤੇ ਅਸੀਂ ਆਫਿਸ ਦੇ ਬਾਹਰ ਖੜੇ ਹਾਂ, ਆਪਾਂ ਕਿਸੇ ਨਾ ਤਾਂ ਆਫਿਸ ਨੂੰ ਤਾਲਾ ਲੱਗਣ ਦਾਂਗੇ, ਨਾ ਇਹਨਾਂ ਨੂੰ ਅਸੀਂ ਬਾਹਰ ਜਾਣ ਦਾਂਗੇ।
ਤੁਸੀਂ ਕਿਹੜਾ ਅੱਛਾ, ਤੁਸੀਂ ਵੀ ਨਾਲ ਹੀ ਹੁੰਦੇ ਹੋ?
ਇਹਨਾਂ ਨੇ ਮੇਰੇ ਨਾਲ ਵੀ ਮਿਸਬਿਹੇਵ ਕੀਤਾ ਸਰ।
ਤੁਸੀਂ ਵੀ ਨਾਲ ਹੀ, ਤੁਸੀਂ ਇਹਨਾਂ ਨਾਲ ਵੀ ਮਿਸਬਿਹੇਵ ਕੀਤਾ?
ਬਿਲਕੁਲ ਨਹੀਂ ਜੀ ਸਰ, ਆ ਬੈਠੇ ਹੈ, ਇਹਨਾਂ ਦੇ ਨਾਲ ਉੱਚੀ ਨੱਬੀ ਹੋਈ ਹੈ, ਮਿਸਬਿਹੇਵ ਬਿਲਕੁਲ।
ਤੁਹਾਡੇ ਕੈਮਰੇ ਲੱਗੇ ਨੇ?
ਹਾਂਜੀ, ਖੋਲੋ।
ਕੈਮਰੇ ਤਾਂ ਤੁਹਾਡੀ ਰਿਕਾਰਡਿੰਗ ਵਾਲੇ ਨੇ, ਕੈਮਰੇ 'ਚ ਤਾਂ ਆ ਹੀ ਸਕਦਾ।
ਸਰ ਆਪਾਂ ਰਿਕਾਰਡਿੰਗ ਵਾਲੇ ਨਹੀਂ, ਨਾਰਮਲੀ ਲਗਾਏ ਹੋਏ ਨੇ।
ਇਹ ਕੈਮਰਾ ਰਿਕਾਰਡਿੰਗ ਵਾਲਾ ਜੀ,
ਹੈਗਾ ਸਰ, ਬਟ ਅਸੀਂ ਵੀ ਰਿਕਾਰਡਿੰਗ ਵਾਲੇ ਨਹੀਂ ਕਰਵਾਏ ਹੋਏ, ਨਾਰਮਲ ਨੇ ਸਰ, ਲਾਈਵ 'ਚ।
ਫਿਰ ਤੁਸੀਂ ਕਿੱਦਾਂ ਸ਼ੋਅ ਕਰੋਗੇ ਉਹਨਾਂ ਨੇ ਤੁਹਾਡੇ ਨਾਲ ਬਹਿਸ ਕੀਤੀ? ਇਲਜ਼ਾਮ ਲਗਾਏ ਜਾ ਰਹੇ ਨੇ, ਮਤਲਬ ਪੈਸਾ ਮੰਗਣ ਆ
ਸਰ
ਸਰ ਮੈਂ ਆਪਣੇ ਆਫਿਸ 'ਚ ਬੈਠ ਕੇ ਝੂਠ ਨਹੀਂ
ਗਏ।
ਇਹਨਾਂ ਦੇ ਨਾਲ ਬਹੁਤ
ਬੋਲਾਂਗੀ ਸਰ, ਮੈਂ
ਹੂੰ
ਉੱਚੀ ਆਵਾਜ਼ 'ਚ ਗੱਲ,
ਇੱਕ EMPLOYE ਹਾਂ, ਮੈਂ ਕੋਈ ਓਨਰ ਨਹੀਂ ਹੈ ਕਿ ਹਾਂ ਮੈਂ ਫਾਲਤੂ ਦੇ ਐਲੀਗੇਸ਼ਨ ਲਗਾਵਾਂ।
ਹੂੰ
ਮੈਂ ਇੱਕ ਕੁੜੀ ਹਾਂ। ਪਹਿਲੇ ਉਹ ਲੜਕਾ ਜਿਹੜਾ ਇਹਨਾਂ ਦੇ ਨਾਲ ਆਇਆ, ਉਹ ਮੈਨੂੰ ਬਾਰ-ਬਾਰ ਮੈਡਮ ਪਾਸਪੋਰਟ ਦਿਓ, ਪਾਸਪੋਰਟ ਦਿਓ।
ਉਹ ਲੜਕਾ ਨਹੀਂ, ਬੱਚਿਆਂ ਦੇ ਪੇਰੈਂਟਸ ਨੇ,
ਇੱਕ ਮਿੰਟ ਮੈਮ, ਜਦੋਂ ਮੈਂ ਗੱਲ ਕਰ ਰਹੀ
ਹੈਲੋ,
ਉਹ ਬੱਚਿਆਂ ਦੇ ਪੇਰੈਂਟਸ ਨੇ ਮੈਡਮ, ਉਹ ਬੱਚਿਆਂ ਦੇ ਪੇਰੈਂਟਸ
ਹਾਂ ਜਾਂ ਫਿਰ ਤੁਸੀਂ ਗੱਲ ਕਰ ਲਓ, ਫਿਰ ਤੁਸੀਂ ਗੱਲ ਸਰ
2 ਮਿੰਟ ਸਰ, ਮੈਂ ਖਬਰ ਕਰ
ਨੇ, 40 ਲੱਖ ਦੀ
ਤੁਸੀਂ ਉਹਨਾਂ ਨਾਲ ਗੱਲ
ਰਿਹਾ।
ਗੱਲ ਕਰ।
ਕਰ ਲਓ, ਉਹਨਾਂ ਨੇ ਗੱਲ ਨਹੀਂ ਕਰਨ ਦੇਣੀ, ਤੁਸੀਂ ਉਹਨਾਂ ਨਾਲ ਗੱਲ ਕਰੋ।
ਨਾ ਨਾ, ਬੱਚੇ ਆਏ ਨੇ, ਮਾਪੇ ਆਏ ਨੇ, ਮਾਪਿਆਂ ਨੂੰ ਪਾਸਪੋਰਟ ਦੇ ਦਿਓ ਤੇ ਪੈਸੇ।
ਸਰ ਉਹ ਆਏ ਨੇ, ਉਹਨਾਂ ਨੂੰ ਪੁੱਛੋ, ਉਹ ਬੈਠੇ, ਆਪਾਂ ਚਾਹ ਪਾਣੀ ਪੁੱਛਿਆ, ਬੈਠੋ ਸਰ।
ਹੂੰ ਹੂੰ
ਦੇਖੋ ਸਾਡੇ ਆਫਿਸ ਕੋਈ ਵੀ ਆਏਗਾ, ਮੈਂ ਉਹਨਾਂ ਨਾਲ ਪਿਆਰ ਨਾਲ ਟਰੀਟ ਕਰਾਂਗੀ, ਮੇਰਾ ਕੰਮ ਹੈ।
ਮਤਲਬ ਤੁਹਾਡੀ ਜੁਆਇਨਿੰਗ ਕਦੋਂ ਦੀ ਹੈ?
ਸਰ ਮੇਰੀ ਮਾਰਚ ਦੇ ਨੀਅਰ ਦੀ ਹੈਗੀ ਆ।
ਇਹ ਉਸ ਦਰਮਿਆਨ ਆਏ ਸੀਗੇ ਇੱਥੇ?
ਨਹੀਂ, ਮੇਰੇ ਸਾਹਮਣੇ ਇਹਨਾਂ ਦੇ ਪੇਰੈਂਟਸ ਪਹਿਲੀ ਵਾਰ, ਮੈਮ ਤੰਨੂ ਮੈਡਮ ਆਉਂਦੇ ਜਾਂਦੇ ਰਹਿੰਦੇ ਨੇ ਇੱਥੇ।
ਚਲੋ, ਤੁਸੀਂ ਇਹਨਾਂ ਇਹ ਜਦੋਂ ਬੈਠੇ ਹੋਏ ਸੀਗੇ, ਜਦੋਂ ਇਹ ਮੈਡਮ ਆਏ ਨੇ, ਮਾਰਚ ਦੇ ਆਏ ਨੇ, ਤੇ ਤੁਸੀਂ ਮਿਲੇ ਹੋ ਕਦੀ ਇਹਨਾਂ ਨੂੰ? ਤੁਸੀਂ ਮਿਲੇ ਹੋ ਇਸ ਜਿਹੜੀ ਕੁੜੀ ਅੰਦਰ ਬੈਠੀ ਹੈ?
ਨਹੀਂ, ਇਹਨਾਂ ਨਹੀਂ ਮਿਲੇ।
ਨਹੀਂ ਮਿਲੇ ਹੋ। ਤੇ ਹੁਣ ਕਿੱਦਾਂ ਹੱਲ ਹੋਊਗਾ ਮੈਨੂੰ ਆਹ ਦੱਸੋ ਕਿ ਉਹ ਤਾਂ ਉਹਨੇ ਆਉਣਾ ਨਹੀਂ, ਫੋਨ ਚੱਕਣਾ ਨਹੀਂ, ਉਹਨਾਂ ਨੇ ਸਾਫ਼ ਗੱਲ ਕਹਿਤੀ ਹੁਣ ਫੋਨ ਨਹੀਂ ਚੱਕਣਾ ਉਹਨਾਂ ਨੇ,
ਅਮਨ ਨੂੰ ਮਿਲਣੇ ਆ।
ਸਰ
ਬੁਲਾਉਂਗੇ ਈਵਨ
ਕਿਉਂਕਿ ਤੁਸੀਂ ਕਾਫੀ ਰਫ ਲੈਂਗੁਏਜ ਯੂਜ਼ ਕੀਤੀ ਹੈ ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਹੁਣ ਉਹ ਫੋਨ ਨਹੀਂ ਚੱਕਣਗੇ।
ਬੈਠੇ ਆ।
ਤੁਹਾਡੇ 7-8 ਫੋਨ ਚੱਕੇ ਨੇ ਉਹਨਾਂ ਨੇ ਪਹਿਲੇ।
ਨਹੀਂ ਸਰ, ਮੇਰੇ ਨਾਲ ਪਹਿਲਾਂ ਗੱਲ ਹੋਈ ਹੈ। ਮੈਨੂੰ ਇਹਨਾਂ ਨੇ ਸਿਰਫ ਇਹੀ ਕਿਹਾ ਕਿ ਆਪਾਂ ਜਗਰਾਵਾਂ, ਮੈਂ ਮੇਰੀ ਵਾਈਫ ਦੇ ਨਾਲ ਆ ਤੇ ਮੈਂ ਆਪਾਂ ਉੱਥੇ ਅੱਧੇ ਪੌਣੇ ਘੰਟੇ ਤੱਕ ਆਉਣਾ ਪਿਆ।
ਵੇਟ ਕਰੋ। ਮੈਂ ਕਿਹਾ ਤੁਹਾਨੂੰ ਕਿਸੇ ਨੇ ਦੱਸ ਤਾਂ ਦਿੱਤਾ?
ਬਸ ਮੇਰੇ ਨਾਲ ਇਹੀ ਗੱਲ ਹੋਈ, ਉਸ ਤੋਂ ਬਾਅਦ ਉਹਨਾਂ ਨੇ ਫੋਨ ਨਹੀਂ ਚੱਕਿਆ।
ਕਹਿੰਦੇ ਮੈਂ ਜਗਰਾਉਂ ਤੋਂ ਆਇਆ। ਮੈਂ ਕਿਹਾ ਸਰ, ਅੱਜ ਸਰ ਜਗਰਾਉਂ ਗਏ।
ਮਤਲਬ ਤੁਸੀਂ ਹੁਣ ਉੱਥੇ ਬੈਠੋਗੇ ਪੱਕਾ?
ਹਾਂ, ਪੱਕਾ ਹੀ ਪੱਕਾ।
ਪਿੰਡਾਂ ਵਾਲੇ ਵੀ ਬੁਲਾਉਂਗੇ?
ਹਾਂ, ਪਿੰਡਾਂ ਵਾਲੇ ਬੁਲਾਏਂਗੇ।
ਹੁਣ ਪਿੰਡਾਂ ਵਾਲਿਆਂ ਨੂੰ ਵੀ ਬੁਲਾਉਂਗੇ, ਸਰਪੰਚ ਸਾਹਿਬ ਵੀ ਆਣਗੇ ਇੱਥੇ, ਸਾਰੇ ਹੀ ਆਣਗੇ।
ਹਾਂਜੀ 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 ਹਾਂਜੀ।
ਕੀ ਲੈ ਕੇ ਜਾਣਾ ਉੱਥੋਂ ਦੀ ਤੁਸੀਂ ਆਪਣਾ?
ਅਸੀਂ ਪਾਸਪੋਰਟ ਲਿਜਾਣੇ ਜੀ।
ਤੇ ਪੈਸੇ
ਪੈਸਿਆਂ ਤੋਂ ਪਾਸਪੋਰਟ ਦੇਣ ਸਾਨੂੰ,
ਬਾਅਦ 'ਚ ਕਢਾ ਲਓਗੇ?
ਜੈਸੇ ਗੱਲ ਕਰ ਰਹੇ ਆ।
ਪੈਸੇ ਬਾਅਦ 'ਚ ਕਢਾ ਲਓਗੇ?
ਕਢਵਾ ਲਾਂਗੇ, ਕਢਾ ਲਾਂਗੇ ਆਪੇ ਕਢਾ ਲਾਂਗੇ, ਕਢਾ ਕਢਾ ਲਾਂਗੇ ਪੁਲਿਸ ਸਟੇਸ਼ਨ।
ਉਹ ਕਿੱਦਾਂ ਕਢਾਓਗੇ? ਕਿੱਦਾਂ ਕਢਾਓਗੇ? ਪਾਸਪੋਰਟ ਲੈ ਕੇ ਪੈਸੇ ਕਿੱਦਾਂ ਕਢਾਓਗੇ? ਪੁਲਿਸ ਸਟੇਸ਼ਨ ਯਾਰ ਕਿੱਦਾਂ ਪਹੁੰਚੋਗੇ ਇੱਥੇ?
ਤੁਹਾਡੇ ਆਫਿਸ ਆ ਕੇ ਵੀ ਤੁਹਾਡੇ ਆਫਿਸ ਦੇ ਕੁੜੀਆਂ ਨੂੰ ਪਾਸਪੋਰਟ
ਸਮਝ ਆਈ ਕੁਛ?
ਆ ਜਾਏਗੀ ਸਮਝ, ਆਉਣ ਤਾਂ ਸਹੀ।
ਨਹੀਂ, ਹੁਣ ਕੀ ਸਮਝ ਗਈ ਆਈ ਇੱਦਾਂ ਦੇ ਟਰੈਵਲ ਜਿਹੜਾ ਕੋਲ ਜਾਣਾ ਚਾਹੀਦਾ?
ਨਹੀਂ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ।
ਹੈਂ, ਹੁਣ ਤੁਹਾਡਾ ਫੋਨ ਵੀ ਚੱਕਿਆ ਜਾ ਰਿਹਾ, waiting 'ਚ ਜਾ ਰਿਹਾ ਜੀ ਫੋਨ ਚੱਲਦੀ।
To someone else. You can wait or call again later.
ਵੇਟਿੰਗ।
ਤੁਹਾਡੇ ਨਾਲ ਕਿੰਨੀ ਕੁ ਡੀਲ ਕਰ ਚੁੱਕੇ ਹੋ ਮੈਮ ਇਹਨਾਂ ਨਾਲ ਵੈਸੇ, ਇਸ ਏਜੰਟ ਦੇ ਨਾਲ?
ਕਹਿ ਰਹੇ ਹੋ?
ਸਰ, ਮੇਰੇ ਇਹਨਾਂ ਨੇ ਚਾਰ ਕੇਸ ਕਢਵਾਏ ਆ, ਚਾਰਾਂ 'ਚ ਤਿੰਨ ਖਰਾਬ ਕੀਤੇ ਆ।
ਇੱਕੋ ਕੇਸ ਕਢਾਇਆ ਅਜੇ ਤੱਕ?
ਕੀ ਆ
ਬਹਿ ਚਲੀ ਗਈ ਹੈ।
ਕੁਛ ਨਹੀਂ, ਮੈਂ ਤਾਂ ਦੱਸਤਾ ਸੀ ਜੋ ਕੁਛ ਵੀ ਹੈਗਾ, ਮੈਨੂੰ ਜੋ ਪਤਾ।
ਸਾਡਾ ਫੋਨ ਨਹੀਂ ਚੱਕਿਆ, ਤੁਹਾਡਾ ਫੋਨ ਕਿਤੋਂ ਚੱਕ ਲੈਣਗੇ?
ਅੱਛਾ
ਹੁਣ ਪਾਸਪੋਰਟ ਲੈ ਕੇ ਜਾਣੇ, ਪੇਮੈਂਟ ਦਾ ਚੈੱਕ ਦਿੱਤਾ ਸੀਗਾ
ਪੇਮੈਂਟ ਦਾ ਚੈੱਕ ਦਿੱਤਾ ਅੱਧੀ ਦਾ, 30 ਲੱਖ ਦਾ।
ਅੱਧੀ ਦਾ,
ਬਾਕੀ ਇਹਨਾਂ ਨੇ ਕਿਹਾ ਸੀ ਬਾਅਦ ਚੋਂ। ਮੇਰੇ ਕੋਲ
ਬਾਕੀ ਬਾਅਦ।
ਸਰ, ਅਕਾਊਂਟ 'ਚ ਪੇਮੈਂਟ ਹੀ ਉਹਨਾਂ ਦੇ 16 ਲੱਖ ਆਈ ਹੈ ਤੇ ਉਨੀ ਅਮਾਉਂਟ ਦਾ ਚੈੱਕ ਉਹਨਾਂ ਨੇ
ਵੀਡੀਓ ਵੀ ਹੈਗੀ ਹੈ, ਮੇਰੇ ਕੋਲ ਸਾਰੀਆਂ ਬਕਾਇਦਾ ਵੀਡੀਓਜ਼ ਹੈਗੀਆਂ।
ਨਹੀਂ ਮੈਡਮ, ਪਾਸਪੋਰਟ ਅਸੀਂ ਲੈਣ ਆਏ ਨਾ ਅੱਜ, ਤਾਂ ਪਤਾ ਕੀ ਚੱਕਰ ਹੈ?
ਦਿੱਤਾ 30 ਲੱਖ। ਸਰ, ਹੁਣ ਦੇਖੋ, ਤੁਸੀਂ ਤਾਂ ਹੁਣ ਜੋ ਮਰਜ਼ੀ ਐਲੀਗੇਸ਼ਨ ਲਾ ਲਓ, ਮੇਰੇ ਸਾਹਮਣੇ ਚੈੱਕ ਦੀ ਗੱਲ ਹੋਈ ਹੈ ਸਰ।
ਹੂੰ
ਨਹੀਂ, ਚੈੱਕ ਦੀ ਗੱਲ ਪਾਸਪੋਰਟ ਦੀ ਵੀ
ਹੂੰ
16 ਲੱਖ ਦੀ ਅਮਾਉਂਟ ਉਹਨਾਂ ਦੇ ਅਕਾਊਂਟ 'ਚ ਆਈ ਹੋਈ ਆ,
ਹੋਈ ਹੈ।
ਹੂੰ
ਠੀਕ ਹੈ, ਕੁਝ ਕੈਸ਼ ਅਮਾਉਂਟ ਆਈ ਸੀ, ਫਿਰ ਵੀ ਉਹਨੇ 30 ਲੱਖ ਦਾ ਚੈੱਕ ਦਿੱਤਾ। ਮੈਡਮ ਕਹਿੰਦੇ ਅਸੀਂ ਵਿਆਜ ਲੈਣਾ, ਉਹਨੇ 30 ਲੱਖ ਦਾ ਚੈੱਕ ਦਿੱਤਾ ਹੈ।
ਹੂੰ
ਦਿੱਤਾ।
ਕੋਈ ਦਿੰਦਾ ਵਿਆਜ ਦੇ ਪੈਸੇ? ਤੁਸੀਂ ਦੱਸ ਦਿਓ,
ਉਹ ਮੈਡਮ,
ਬਿਲਕੁਲ ਦਿੰਦੇ ਨੇ।
ਉਹ ਕਿਉਂ ਦੇ?
ਬੱਚਿਆਂ ਦੇ ਪੇਰੈਂਟਸ ਪਾਸਪੋਰਟ ਮੰਗਦੇ ਪਏ ਆ,
ਮੈਡਮ, ਮੈਂ ਗੱਲ ਕਰ ਰਹੀ ਹਾਂ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਰਹੀ, ਸੌਰੀ,
ਨਹੀਂ ਨਹੀਂ ਨਹੀਂ, ਹੁਣ ਪੇਮੈਂਟ
ਪੇਮੈਂਟ ਦੀ ਗੱਲ ਨਹੀਂ ਹੋ ਰਹੀ।
ਮੈਂ ਉਹਨਾਂ ਨਾਲ ਗੱਲ ਕਰ ਰਹੀ ਹਾਂ।
ਚਲੋ ਪਾਸਪੋਰਟ ਦਾ ਫਿਰ ਹੁਣ ਇੱਥੇ ਪਏ ਨੇ,
ਪਾਸਪੋਰਟ ਦਿਓ।
ਸਰ, ਮੇਰੇ ਕੋਲੇ ਪਾਸਪੋਰਟ ਨਹੀਂ ਹੈਗੇ, ਪਾਸਪੋਰਟ ਸਰ ਅਸੀਂ ਰੱਖਦੇ ਹੀ ਨਹੀਂ ਆ।
ਉਹ ਕਿੱਥੇ ਜਾਂਦੇ ਨੇ?
ਸਰ, ਉਹ ਉਹਨਾਂ ਨੂੰ ਪਤਾ ਹੈ, ਮੇਰੀ ਨਹੀਂ ਹੈਗੀ ਪਾਸਪੋਰਟ ਦੀ ਡੀਲਿੰਗ। ਮੈਂ ਮੈਮ ਨੂੰ ਉਹੀ ਸਵੇਰ ਦੀ ਕਹਿ ਰਹੀ ਹਾਂ, ਉਹਨਾਂ ਦੇ ਜਿਹੜੇ ਵੀ ਉਹ ਲੜਕਾ ਨਾਲ ਆਇਆ, ਮੈਨੂੰ ਨਹੀਂ ਪਤਾ ਕੌਣ ਹੈ, ਉਹ ਮੈਨੂੰ ਉੱਚੀ ਆਵਾਜ਼ 'ਚ ਕਹਿ ਰਿਹਾ ਪਾਸਪੋਰਟ ਦਿਓ, ਪਾਸਪੋਰਟ ਦਿਓ।
ਲੇਕਿਨ ਤੁਸੀਂ ਕਹਿ ਰਹੇ ਹੋ ਮੈਂ ਮਾਰਚ, ਸੁਣ ਤਾਂ ਲਓ, ਤੁਸੀਂ ਕਹਿ ਰਹੇ ਹੋ ਕਿ ਮਾਰਚ ਨੂੰ ਮੈਂ ਆਈ ਹਾਂ, ਤੁਹਾਡੀ ਜੁਆਇਨਿੰਗ ਮਾਰਚ ਦੀ ਹੈ।
ਹਾਂਜੀ, ਤੇ ਸਰ ਦੇਖੋ, ਇੱਕ ਓਨਰ,
ਹੁਣ ਤੁਹਾਨੂੰ ਆ ਵੀ ਪਤਾ ਲੱਗ ਗਿਆ ਕਿ ਉਹਨਾਂ ਦੇ ਅਕਾਊਂਟ 'ਚ ਕਿੰਨੇ ਬੈਲੈਂਸ ਹੈਗਾ ਤੇ ਇਹਨਾਂ ਨੂੰ ਚੈੱਕ ਦੇਤਾ।
ਕਿਉਂਕਿ ਪਰਸੋਂ ਸਾਰੀ ਗੱਲ ਡਿਸਕਸ ਹੋਈ ਆ, ਮੇਰੇ ਸਾਹਮਣੇ ਹੋਈ ਆ ਪਰਸੋਂ, ਮੇਰੇ ਸਾਹਮਣੇ ਚੈੱਕ ਦਿੱਤਾ ਹੈ, ਮੇਰੇ ਫੋਨ 'ਚ ਵੀਡੀਓ ਮੈਂ ਦਿਖਾ ਵੀ ਦਿੰਦੀ ਹਾਂ, ਹਲੋ।
ਹੂੰ ਹੂੰ ਚੈੱਕ ਦੇਣ ਦੀ
ਹਾਂਜੀ ਸਰ, ਮੇਰੇ ਕੋਲ ਪ੍ਰੋਪਰ ਵੀਡੀਓ ਆ।
ਹਾਂਜੀ, ਹੈਗੀ ਹੈ।
ਆਹ ਦੇਖੋ ਸਰ, ਈਵਨ ਮੈਂ ਆਪਣੇ ਫੋਨ 'ਚ ਬਣਾਈ ਹੈ, ਕਿਸੇ ਹੋਰ ਦੇ ਫੋਨ 'ਚ ਨਹੀਂ ਬਣੀ।
ਨਹੀਂ ਆ ਫੋਨ ਆ ਰਿਹਾ ਜੀ, ਚੈੱਕ ਦੀ ਵੀਡੀਓ ਆਈ ਆਹੀ ਕਹਿ ਰਹੇ ਹੋ,
ਮੇਰੇ ਕੋਲ ਦਸੰਬਰ 'ਚ ਦੋ ਜੀਆਈਸੀ ਬੱਚਿਆਂ
ਆ ਮੇਰੇ ਫੋਨ
ਆਹੀ ਕਹਿ ਰਹੇ ਹੋ,
ਦੇ, ਕਿਰਨ ਤੇ ਕੁਲਵੀਰ ਕੌਰ ਦੀ।
'ਚ ਬਣੀ ਹੋਈ ਹੈ, ਦੇਖ ਲਓ।
ਮੈਂ ਆ ਰਹੀ
ਮਾਰਚ 'ਚ 16 ਲੱਖ ਰੁਪਇਆ ਦੋਵਾਂ ਦਾ ਪੈਕੇਜ
ਹਾਂਜੀ ਸਰ,
ਕਿ ਚੈੱਕ ਦੇਤਾ ਤੁਹਾਨੂੰ।
ਦਿੱਤਾ ਸੀ।
ਤੇ ਪਰਸੋਂ ਚੈੱਕ ਦਿੱਤਾ ਹੈ ਤੇ ਅੱਜ ਕਹਿ ਰਹੇ ਆ ਕਿ ਹਾਂਜੀ, ਜੇ ਉਦੋਂ ਇਹਨਾਂ ਨੂੰ ਸੀਗਾ 40 ਲੱਖ ਦਾ, 30 ਲੱਖ ਦਾ ਚੈੱਕ ਕਿਉਂ ਲੈ ਕੇ ਗਏ ਆ ਸਰ?
ਕੋਈ ਸਰ, ਮੈਡਮ, ਗੱਲ ਪਾਸਪੋਰਟ, ਪਾਸਪੋਰਟ ਚਾਹੀਦਾ, ਪਾਸਪੋਰਟ,
ਮੈਡਮ, ਅਮਾਉਂਟ ਦੀ ਗੱਲ ਤੁਸੀਂ ਹੁਣ ਐਕਸਟਰਾ ਕਰ ਰਹੇ ਹੋ ਬਾਹਰ, ਜੋ ਲੌਜੀਕ ਹੈ ਨਾ ਫਿਰ ਉਹ ਗੱਲ ਕਰੋ।
ਪਾਸਪੋਰਟ, ਬਿਲਕੁਲ ਬਿਲਕੁਲ, ਪਾਸਪੋਰਟ, ਪਾਸ ਆ ਲੋ।
ਦੇਖੋ ਸਰ, ਤੁਹਾਡੇ ਸਾਹਮਣੇ ਝੂਠ ਨਿਕਲ ਆਇਆ ਨਾ।
ਕਿੰਨੀ ਪੇਮੈਂਟ ਰਹਿੰਦੀ ਇਹਨਾਂ ਦੀ ਵੈਸੇ?
ਆ ਦੇਖੋ ਸਰ, ਇਹ ਬੰਦਾ ਉਦੋਂ ਮੁੱਕਰਦਾ ਪਿਆ ਸੀ।
30 ਲੱਖ ਦਾ ਚੈੱਕ ਆ ਮੈਡਮ, ਆਪਣੇ ਮੂੰਹੋਂ ਬੋਲ ਰਹੇ ਆ ਵੀਡੀਓ ਦੇ ਵਿੱਚ, ਦੇਖੋ ਸਰ, ਸਾਡੇ ਕੋਲ ਵੀ ਪ੍ਰੂਫ ਹੈ।
ਇੱਕ ਮੈਮ, ਇਹ ਕਿਹੜਾ ਸਟਿੰਗ ਹੈ?
ਇਹ ਉੱਪਰ ਬੈਠੇ ਹੋਏ ਆ।
ਅੱਛਾ,
ਇਸ ਬੰਦੇ ਨੇ ਆਪਣੇ ਮੂੰਹੋਂ ਮੰਨਿਆ ਕਿ ਮੇਰੇ ਕੋਲ ਡਾਕੂਮੈਂਟਸ ਕੁਛ ਨਹੀਂ ਹੈਗੇ, ਕੁਛ ਨਹੀਂ ਹੈਗਾ।
ਲੱਗਾ ਹੋਇਆ ਉਸ ਚੀਜ਼ ਨੂੰ ਜਿਹੜੀ ਐਂਟਰੀ ਪਈ ਹੋਈ ਹੈ ਮੈਡਮ ਕੋ। ਕੋਈ ਗੱਲ ਨਹੀਂ, ਮੈਂ ਉਸ ਚੀਜ਼ ਨੂੰ ਨਹੀਂ ਕਹਿੰਦਾ ਪਿਆ ਹੈਗਾ ਜੀ।
ਇਹ ਦੱਸਦਾ ਹੀ ਨਹੀਂ ਪਿਆ ਬੰਦਾ ਕਿਹੜਾ
ਜਿਹਨੂੰ ਪਾਸਪੋਰਟ ਦਿੱਤੇ ਨੇ।
ਜਿਹਨੂੰ ਪਾਸਪੋਰਟ ਦਿੱਤੇ ਆ।
ਸਰ, ਉਹ ਪਾਸਪੋਰਟ ਮਿਲ ਜਾਣਾ, ਸਾਨੂੰ ਕੋਈ ਦਿੱਕਤ ਨਹੀਂ ਗੀ, ਸਾਨੂੰ
ਤੇ ਪੈਸੇ ਕਿੱਦਾਂ
ਸਾਨੂੰ ਕਿਸੇ ਤਰੀਕੇ ਕੋਈ ਨਹੀਂ
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਗੀ।
ਕਢਾਓਗੇ ਬਾਕੀ?
ਇੱਕ ਮਿੰਟ ਸਰ, ਇੱਕ ਮਿੰਟ।
ਸਰ, ਪੈਸੇ ਤਾਂ ਚਲੋ ਉਹਨੇ ਚੈੱਕ ਦੇ ਹੀ ਦਿੱਤਾ ਹੈ, ਸਾਨੂੰ ਪਾਸਪੋਰਟ ਚਾਹੀਦੇ।
ਇਹਨਾਂ ਦੀ ਸਰ ਇਹ ਗੱਲ ਤੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਦੇਖੋ, ਇਹ ਅੱਜ ਕਹਿ ਰਹੇ ਪਾਸਪੋਰਟ, ਪਰਸੋਂ ਉਹਨਾਂ ਦੀ ਪਤਾ ਕੀ ਗੱਲ ਸੀ? ਮੇਰੇ ਕੋਲ ਮੈਮ ਦੀ ਰਿਕਾਰਡਿੰਗ ਅਮਨ ਦੇ ਫੋਨ ਦੇ ਵਿੱਚ ਪਈ ਹੋਈ ਆ। ਪਰਸੋਂ ਮੈਮ ਕਹਿੰਦੇ ਸੀ ਮੈਨੂੰ ਅਮਾਉਂਟ ਦਾ ਚੈੱਕ ਚਾਹੀਦਾ, ਮੈਨੂੰ ਪਾਸਪੋਰਟ ਨਹੀਂ ਚਾਹੀਦਾ, ਪਾਸਪੋਰਟ ਬੱਚੇ ਦੇ ਮੈਂ ਆਪਣੇ ਆਪ ਬਣਵਾ ਕੇ ਦੇ ਦਾਂਗੀ।
ਨਹੀਂ,
ਉਹ ਤਾਂ ਜੇ ਮੈਮ ਨਾ ਲੱਭਣਗੇ, ਚਲੋ ਕਰ
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਇੱਕ
ਲਓ, ਕਰ ਲਓ।
ਇਹ ਵਰਡਿੰਗ ਸੀਗੀ, ਰਿਕਾਰਡਿੰਗ ਪਈ ਆ ਪ੍ਰੋਪਰ ਉਹਦੇ ਫੋਨ ਦੇ ਵਿੱਚ।
ਮਿੰਟ, ਇੱਕ ਮਿੰਟ। ਇਹਦੇ ਵਿੱਚ ਆ ਸਰ, ਸੁਣੋ ਸੁਣੋ ਸੁਣੋ, ਇੱਕ ਮਿੰਟ ਸਰ।
ਲੇਕਿਨ ਤੁਹਾਨੂੰ ਉਹ ਤਸਵੀਰ ਦਿਖ
ਮੈਡਮ ਦੀ ਇਹ ਵਰਡਿੰਗ ਬੋਲਦੇ ਦੀ ਰਿਕਾਰਡਿੰਗ ਹੈਗੀ ਕਿ ਮੈਂ ਪਾਸਪੋਰਟ ਬੱਚੇ ਨੂੰ ਬਣਵਾ ਕੇ ਦੇ ਦਾਂਗੀ, ਪੇਮੈਂਟ ਕਰਵਾ ਦਿਓ ਮੇਰੀ। ਔਰ ਉਸ ਦਿਨ ਇਹਨਾਂ ਦੀ, ਇੱਕ ਮਿੰਟ ਸਰ, ਜਾਂ ਤਾਂ ਮੈਨੂੰ ਬੋਲਣ ਦਿਓ ਜਾਂ ਤੁਸੀਂ ਬੋਲ ਲਓ ਫਿਰ ਤੁਸੀਂ ਕਰ।
ਨਹੀਂ, ਤੁਸੀਂ ਬੋਲੋ, ਤੁਸੀਂ ਬੋਲੋ, ਤੁਸੀਂ ਬੋਲੋ।
ਕਰੋ ਕਰੋ।
ਪਰਸੋਂ ਇਹਨਾਂ ਨੇ ਮੈਮ ਨੇ ਆਫਿਸ ਆ ਕੇ ਬੰਦੇ ਇਕੱਠੇ ਕੀਤੇ। ਉਸ ਦਿਨ ਮੈਂ ਸੀ, ਅਮਨ ਸੀਗਾ ਨਾਲ, ਠੀਕ ਹੈ। ਪਰਸੋਂ ਇਹ ਬੋਲ ਰਹੇ ਆ ਕਿ ਹਾਂਜੀ ਸਾਨੂੰ ਚੈੱਕ ਚਾਹੀਦਾ ਸੀ, ਅਮਾਉਂਟ ਲੈ ਕੇ ਜਾਣਾ। ਸਰ ਉਸ ਦਿਨ ਵੀ ਅਮਨ ਸਰ ਨੂੰ ਕਹਿ ਰਹੇ ਮੈਂ ਤਾਂ ਤੇਰਾ ਗਲਾਵਾ ਫੜ ਲੈਣਾ। ਉਸ ਦਿਨ ਮੈਂ ਪਹਿਲੇ ਬੋਲੀ ਨਹੀਂ, ਮੈਂ ਉਦੋਂ ਬੋਲੀ। ਮੈਂ ਕਿਹਾ ਸਰ ਪਲੀਜ਼ ਤੁਸੀਂ ਕਿਸੇ ਦੇ ਆਫਿਸ 'ਚ ਆਏ ਹੋ, ਮਿਸਬਿਹੇਵ ਕਰਨ ਦੀ ਲੋੜ ਨਹੀਂ, ਬੈਠ ਕੇ ਪਿਆਰ ਨਾਲ ਗੱਲ ਕਰੋ। ਅਸੀਂ ਵੀ ਤੰਨੂ ਮੈਡਮ ਦੇ ਆਫਿਸ ਗਏ ਹਾਂ, ਬਹੁਤ ਵਾਰੀ ਗਏ ਹਾਂ, ਬਟ ਕਦੀ ਉਹਨਾਂ ਨਾਲ ਜਾ ਕੇ ਅਸੀਂ ਮਿਸਬਿਹੇਵ ਨਹੀਂ ਕੀਤਾ।
ਹੂੰ ਹੂੰ ਜੋ ਇਹ ਗੱਲ ਹੋਈ ਸੀਗੀ ਤੇ ਉਸ ਤੋਂ ਬਾਅਦ ਕੋਈ ਵੀਡੀਓ ਬਣਾਈ ਹੋਣੀ ਹੈ, ਕੈਮਰੇ ਅੱਗੇ ਆਇਆ ਹੋਣਾ।
ਉਹਨਾਂ ਦਾ ਕੈਮਰਾ ਚੱਲਦਾ ਸੀ ਉਹਨਾਂ ਦੇ।
ਨਹੀਂ, ਆਹ ਫਿਰ ਲੱਗਾ ਕਾਹਦੇ ਵਾਸਤੇ ਹੈ
ਸਰ ਅਸੀਂ ਲਾਈਵ ਕੈਮਰੇ ਜਸਟ ਨਾਰਮਲੀ ਦੇਖੋ ਸਰ, ਅਸੀਂ ਕੋਈ ਸਰ ਫੜਦੇ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਜਸਟ ਬੋਲਿਆ, ਮੈਂ ਨਹੀਂ ਕਿਹਾ ਫੜਿਆ।
ਮੈਡਮ? ਲਾਈਵ ਕੈਮਰੇ 'ਚ ਗਲਾ ਫੜਦਾ ਤਾਂ ਆਊਗਾ।
ਮੈਂ ਕੀ ਕਿਹਾ, ਉਹਨਾਂ ਨੇ ਬੋਲਣ ਦੀ ਗੱਲ ਕੀਤੀ। ਉਸ ਦਿਨ ਮੈਂ ਉਸ ਟਾਈਮ ਇਨਵੋਲਵ ਇਹਨਾਂ ਕੋਲ ਹੈ, ਪ੍ਰੋਪਰ ਬੈਠ ਕੇ ਵੀਡੀਓ ਬਣਾਈ ਆ।
ਅੱਛਾ, ਉਹ ਵੀ ਰਿਕਾਰਡ ਨਹੀਂ ਹੋਇਆ ਹੋਣਾ। ਨਹੀਂ ਨਹੀਂ, ਗਲਾ ਫੜ ਲੈਣਾ ਤੁਹਾਡਾ ਮੈਂ।
ਜੇ ਅਸੀਂ ਗਲਤ ਹੁੰਦੇ ਸਰ ਆਪਾਂ ਵੀਡੀਓ ਬਣਨ ਦੇ
ਉਹ
ਅੱਗੇ ਆਓ ਤੁਸੀਂ, ਅੱਗੇ ਆਓ।
ਦਿੰਦੇ ਆਪਣੇ ਆਫਿਸ 'ਚ ਬੈਠ ਕੇ?
ਐਕਚੁਅਲੀ ਗੱਲ ਪਤਾ ਕੀ ਹੈ, ਇਸ ਤੋਂ ਪਹਿਲਾਂ ਜਿਹੜਾ ਕੇਸ ਸਾਡਾ ਖਰਾਬ ਹੋਇਆ ਵਾ, ਉਹਦੇ ਵਿੱਚ ਸਾਨੂੰ ਇਹਨਾਂ ਨੇ ਜਿਹੜੇ ਅਗਲੇ ਪਹਿਲੇ ਪੇਰੈਂਟਸ ਸੀ ਜਿਹੜੇ, ਉਹਨਾਂ ਨੇ ਸਾਨੂੰ ਬੜੀ ਹਰਾਸਮੈਂਟ ਕੀਤੀ, ਠੀਕ ਹੈ।
ਹੂੰ ਹੂੰ ਹੂੰ
ਉਸ ਗੱਲ ਦੇ ਵਿੱਚ ਉਹ ਸਾਡੇ ਕੋਲ ਬਾਰ-ਬਾਰ, ਅਸੀਂ ਆਪਣੇ ਪੱਲਿਓਂ ਪੇਮੈਂਟ ਦੇ ਚੁੱਕੇ ਉਹਨਾਂ ਨੂੰ। ਉਹ
ਫਿਰ ਟੇਬਲ ਟਾਕ ਕਰ ਲਓ ਇਸ ਬੰਦੇ ਨਾਲ।
ਹਾਂਜੀ ਹੋ ਚੁੱਕੇ ਆ ਨਾ, ਕਰ ਚੁੱਕ।
ਸਰ ਆਵੇ ਤਾਂ ਕਰੇ ਨਾ।
ਅਸੀਂ ਪਹਿਲਾਂ ਵੀ ਇਹਨਾਂ ਨੂੰ ਬੜੀ ਵਾਰੀ ਕਿਹਾ ਫੋਨ ਤੇ, ਜਦੋਂ ਉਹਨਾਂ ਨੇ ਸਾਡੇ, ਇੱਕ ਮਿੰਟ ਮੈਮ, ਇੱਕ
ਸਰ ਟੇਬਲ ਟਾਕ ਕਰਨ ਦੇ ਲਈ ਦੇਖੋ ਸਰ।
ਹਾਂ
ਮਿੰਟ, ਜਦੋਂ ਸਾਡੇ ਤੇ ਉਹਨਾਂ ਨੇ ਕੰਪਲੇਂਟ ਦਿੱਤੀ ਸੀਗੀ, ਉਹ ਚਾਚਾ ਜੀ ਦਾ ਬੇਟਾ ਮੇਰਾ ਬੈਠਾ ਹੈ, ਜਦੋਂ ਉਹਨਾਂ ਨੇ ਸਾਡੇ ਤੇ ਕੰਪਲੇਂਟ ਕੀਤੀ, ਮੈਂ ਕੋਲੋਂ ਆਪਣੇ ਉਹਨਾਂ ਨੂੰ ਖੁਦ ਪਹਿਲੇ ਕਲਾਇੰਟ ਨੂੰ, ਜਿਹੜੇ ਇਸ ਤੋਂ ਪਹਿਲਾਂ ਵੀਜ਼ਾ ਖਰਾਬ ਹੋਇਆ, ਉਹ ਬੱਚੇ ਦੀ ਪੇਮੈਂਟ ਮੈਂ ਖੁਦ ਕੋਲੋਂ ਕੀਤੀ ਹੈ।
ਹੂੰ ਹੂੰ ਹੂੰ
ਜਾਣੀ ਕਿ ਇਹਨਾਂ ਨੂੰ ਉੱਥੋਂ ਬੁਲਾਇਆ ਗਿਆ ਸੀਗਾ ਪੁਲਿਸ ਵੱਲੋਂ ਵੀ ਤੁਸੀਂ ਆਣ ਕੇ ਬਿਆਨ ਦੇ ਦਿਓ, ਬਿਆਨ ਦੇ ਦਿਓ, ਨਹੀਂ ਦਿੱਤੇ ਗਏ। ਵੇਖੋ, ਮੈਂ ਤਾਂ ਉਸ ਗੁੱਸੇ ਦੇ ਵਿੱਚ ਇੱਕ ਵਾਰੀ ਤਾਂ ਜੋ ਹੈਗਾ ਸੀਗਾ ਵਾਜਬ ਹੈ, ਜੋ ਆਪਣਾ ਸੀਗਾ ਵੀ ਉਸ ਗੁੱਸੇ ਦੇ ਵਿੱਚ ਵੀ ਆਪਾਂ ਇਹ ਗਲਤ ਨਹੀਂ ਬੋਲਿਆ।
ਬਸ ਫਿਰ। ਹੂੰ
ਮੈਂ ਕਿਹਾ ਤੁਸੀਂ, ਤੁਹਾਨੂੰ ਇੰਨੀ ਵਾਰੀ ਬੁਲਾਇਆ ਗਿਆ, ਤੁਸੀਂ ਕਿਉਂ ਨਹੀਂ ਆਏ?
ਸਰ, ਇਹ ਝੂਠੇ ਬਲੇਮ ਲੱਗ ਰਹੇ ਇਹਨਾਂ ਕੋਲ। ਕੀ ਰਿਕਾਰਡਿੰਗ, ਕੀ ਪ੍ਰੂਫ ਅਸੀਂ ਬੋਲੇ ਆ, ਦੱਸੋ।
ਲੇਕਿਨ ਮੈਨੂੰ ਆ ਦੱਸੋ, ਹੁਣ ਜਦ ਤੱਕ ਨਹੀਂ ਆਉਂਦੇ ਤੁਹਾਡਾ ਹੁਣ ਸੋਲਵ ਨਹੀਂ ਹੁੰਦਾ, ਕਿਸ ਸੋਲੂਸ਼ਨ ਨਹੀਂ,
ਮੈਮ ਪ੍ਰੂਫ ਅਸੀਂ ਦਵਾਂਗੇ, ਕੋਈ ਗੱਲ ਨਹੀਂ, ਸਾਰੇ ਪ੍ਰੂਫ ਦਵਾਂਗੇ।
ਨਹੀਂ, ਅਸੀਂ ਵੇਟ ਕਰਾਂਗੇ।
ਇੱਕ ਮੈਮ, ਸੋਲੂਸ਼ਨ
ਕੋਈ ਗੱਲ ਨਹੀਂ ਮੈਮ, ਦੇ
ਮੈਨੂੰ
ਨਹੀਂ ਹੁੰਦਾ।
ਦਿਓ।
ਇਹ ਕਿਹਾ ਗਿਆ ਕਿ ਮੈਂ ਘੰਟੇ ਸਵਾ ਘੰਟੇ ਮੈਂ ਜਗਰਾਉਂ ਬੈਠਾ, ਜੋ ਮੈਨੂੰ ਸਰ ਨੇ ਕਿਹਾ ਕਿ ਮੈਂ ਮੇਰੀ ਵਾਈਫ ਦੇ ਨਾਲ ਜਗਰਾਉਂ ਬੈਠਾ, ਕਿ ਮੈਂ ਆਊਂਗਾ, ਮੈਂ ਆਪਣੇ ਹਿਸਾਬ ਨਾਲ ਆਊਂਗਾ, ਮੈਂ ਵਿਹਲਾ ਨਹੀਂ ਆ, ਇਹ ਕਿਹਾ ਸਰ ਨੇ।
ਹੂੰ ਹੂੰ ਮਤਲਬ ਉਹ ਪਿੰਡਾਂ ਵਾਲੇ ਬੈਠੇ ਰਹਿਣ।
ਹਾਂਜੀ, ਇਹ ਹੁਣ ਕੋਈ ਨਹੀਂ, ਅਸੀਂ ਵੇਟ ਕਰਦੇ ਹਾਂ, ਕੋਈ ਨਹੀਂ, ਆਪਾਂ ਵੀ
ਬਿਲਕੁਲ।
ਉਹ ਸਵੇਰ ਸਾਡੇ ਆਫਿਸ ਆਏ ਨੇ,
ਇੱਥੇ ਬੈਠੇ ਸੀ ਜਾਣ।
ਹੂੰ ਤੁਸੀਂ ਇੱਥੇ ਲੈ
ਅਸੀਂ ਉਹਨਾਂ ਨੂੰ ਨਾਲ ਲੈ ਕੇ ਇੱਥੇ ਆ ਗਏ ਹਾਂ।
ਉਹ ਸੁਬਾਹ ਸਾਡੇ ਆਫਿਸ ਦਾ ਸ਼ਟਰ ਖੋਲ੍ਹਣ ਤੋਂ ਪਹਿਲਾਂ ਸਾਡੇ ਬਾਹਰ ਬੈਠੇ ਸੀ।
ਬਿਲਕੁਲ, ਉਹਨਾਂ ਨੂੰ ਤਾਂ ਆਸ ਸੀਗੀ ਕਿ ਸਾਡਾ ਪਾਸਪੋਰਟ ਮਿਲ ਜਾਊਗਾ, ਸਾਡੇ ਪੈਸੇ ਮਿਲ ਜਾਣਗੇ।
ਉਹ ਤਾਂ ਪਾਸਪੋਰਟ ਪਿੱਛੇ ਆਏ ਨਾ, ਉਹ ਕਹਿੰਦੇ ਚੈੱਕ ਤਾਂ ਅਸੀਂ ਲੈਣਾ ਨਹੀਂਗਾ, ਪੇਮੈਂਟ ਉਹਨਾਂ ਨੂੰ ਅਸੀਂ ਪੇਮੈਂਟ ਦਿੱਤੀ, ਉਹ ਕਹਿੰਦੇ ਨਹੀਂ ਲੈਣਾਗਾ।
ਹੂੰ ਪਾਸਪੋਰਟ ਲੈ ਕੇ ਕੀ ਕਰੋਗੇ?
ਕਰਾਂਗੇ ਜੋ ਹੋਇਆ ਫਿਰ।
ਆਓ ਯਾਰ, ਕਿੱਧਰ ਗਿਆ ਬਾਈ ਯਾਰ ਉਹ?
ਇੱਧਰ ਗਿਆ ਉਹ ਹੈਗਾ ਜੱਸਿਆ ਉਰਾਂ।
ਬਾਈ ਇੱਕ ਮਿੰਟ ਇੱਧਰ ਆਓ ਯਾਰ।
ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਇਹ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਬਣਦੀ ਹੈ ਕਿ ਅਗਰ ਤੁਸੀਂ ਪਾਸਪੋਰਟ ਦੇ ਦਿੰਦੇ ਹੋ ਜਾਂ ਪੈਸਾ ਦੇ ਦਿੰਦੇ ਹੋ ਤਾਂ ਤੁਸੀਂ ਆਪਣੀ ਮਿਹਨਤ ਦੀ ਕਮਾਈ ਕਿੱਥੇ ਲੁਕੋ ਕੇ ਰਹਿਣਾ। ਜੱਸੇ ਵੀਰ, ਇੱਧਰ ਆਓ। ਹੁਣ ਤੁਸੀਂ ਪਾਸਪੋਰਟ ਲੈ ਕੇ ਜਾਓਗੇ?
ਹਾਂਜੀ ਹਾਂਜੀ, ਹਾਂ, ਲੈ ਕੇ ਜਾਏਂਗੇ।
ਕਿਹਨੂੰ ਫੋਨ ਕਰਕੇ? ਪਿੰਡਾਂ ਵਾਲਿਆਂ ਨੇ ਫੋਨ ਕੀਤਾ?
ਕਰਾਂਗੇ, ਪਿੰਡਾਂ ਵਾਲਿਆਂ ਜ਼ਰੂਰ ਕਰਾਂਗੇ।
ਸਰਪੰਚ ਸਾਹਿਬ ਨਾਲ ਗੱਲ ਕੀਤੀ?
ਹਾਂ, ਕੀਤੀ, ਆਉਣਗੇ ਜ਼ਰੂਰ।
ਆਣਗੇ ਕਿ ਜਾਣਾ ਨਹੀਂ ਇੱਥੋਂ?
ਹਾਂਜੀ, ਨਹੀਂ ਨਹੀਂ ਜਾਣਾ, ਇੱਥੇ ਬੈਠਾਂਗੇ।
ਬਿਲਕੁਲ, ਸਾਹਮਣੇ ਇੱਕ ਤਸਵੀਰ ਦਿਖਾ ਰਿਹਾ ਮੰਗਲਮ ਸਟੱਡੀਜ਼, ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ study visa, visitor visa, PR, spouse visa ਜਿਹੜਾ ਇੱਥੇ ਮਿਲਦਾ ਵਾ। ਲੇਕਿਨ ਤੁਸੀਂ ਅਗਰ ਪੱਥੇ ਲੈਣ ਵੀ ਆ ਗਏ ਹੋ, ਕਿੱਥੇ ਵੀ ਲੈਣ ਜਾਓ ਤਾਂ ਪਹਿਲੇ ਤਹਿਕੀਕਾਤ ਕਰ ਲਓ ਕਿ ਹਾਂ ਵੀ ਇਹਦੇ ਕੋਲ ਲਾਇਸੈਂਸ ਹੈਗਾ ਵਾ, ਲਾਇਸੈਂਸ ਹੈਗਾ ਕਿ ਨਹੀਂ ਹੈਗਾ ਵਾ, ਕਿ ਇਹ ਵੀਜ਼ਾ ਲਗਾ ਸਕਦਾ ਕਿ ਨਹੀਂ ਹੈ ਲਗਾ ਸਕਦਾ। ਲੇਕਿਨ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਲਾਇਸੈਂਸ ਜਿਹੜਾ ਹੋਣਾ ਜ਼ਰੂਰੀ ਹੁੰਦਾ ਇੱਕ ਟਰੈਵਲ ਏਜੰਟ ਦੇ ਕੋਲ। ਮੈਮ, ਤੁਹਾਡੇ ਕੋਲ ਲਾਇਸੈਂਸ ਹੈਗਾ ਵੈਸੇ?
ਸਰ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਹੈ?
ਮੈਂ ਇੱਕ EMPLOYEE ਹਾਂ, ਮੈਂ
ਮੈਮ, ਤੁਸੀਂ ਮਾਰਚ ਦੀ
ਨਹੀਂ, ਇੱਥੇ ਲੱਗਾ ਹੁੰਦਾ
ਜੌਬ ਕਰਦੀ ਹਾਂ।
ਜੋਬ ਕਰ ਰਹੇ ਹੋ, ਤੁਹਾਨੂੰ ਇਹ ਨਹੀਂ ਪਤਾ ਲਾਇਸੈਂਸ ਹੈਗਾ ਕਿ ਨਹੀਂ ਹੈਗਾ?
ਲਾਇਸੈਂਸ।
ਸਰ, ਮੈਂ ਇੱਕ ਜੌਬ ਕਰਦੀ ਹਾਂ, ਉਹ ਮੈਨੂੰ ਓਨਰ ਦੀਆਂ ਸਾਰੀਆਂ ਚੀਜ਼ਾਂ ਨਹੀਂ ਪਤਾ ਸਰ।
ਮੈਮ, ਜੋਬ ਕਰਦੇ ਹੋ ਬਟ ਤੁਹਾਨੂੰ ਪਤਾ ਹੋਣਾ ਚਾਹੀਦਾ।
ਲਾਇਸੈਂਸ ਦਾ ਯਾਰ ਬਾਈ ਹੁਣ ਨਹੀਂ ਪਤਾ ਹੋਣਾ, ਇੱਥੇ ਲੱਗਾ ਹੁੰਦਾ ਵੈਸੇ। ਕੋਈ ਵੀ ਇਮੀਗ੍ਰੇਸ਼ਨ ਦਫ਼ਤਰ ਜਾਓ ਤਾਂ ਲਾਇਸੈਂਸ ਲੱਗਾ ਹੁੰਦਾ, ਅਗਰ ਅਪਰੂਵਡ ਹੁੰਦਾ ਲਾਇਸੈਂਸ।
ਨਹੀਂ, ਅਸੀਂ ਆਪਣੇ ਲਗਾਇਆ ਖੁਦ।
ਮੈਂ ਉਹੀ ਗੱਲ ਕਰਦਾ, ਜੇ ਇਹ ਕਹਿੰਦੇ ਅਸੀਂ ਮਾਰਚ ਦੀ ਜੋਬ ਕਰ ਰਹੇ ਹਾਂ, ਜੇ ਇਹਨਾਂ ਨੂੰ ਇਹ ਨਹੀਂ ਪਤਾ ਸਾਡੇ ਕੋਲ ਲਾਇਸੈਂਸ ਹੈਗਾ ਕਿ ਨਹੀਂ ਹੈਗਾ, ਤੇ ਫਿਰ ਇਹ ਜੋਬ ਕਾਹਦੀ ਕਰਦੇ ਨੇ?
ਸਰ, ਤੁਹਾਡੇ ਆਫਿਸ ਵੀ।
ਤੁਹਾਡੇ ਕੋਲ ਹੈਗਾ?
ਬਿਲਕੁਲ ਬਿਲਕੁਲ ਹੈਗਾ,
ਹਾਂਜੀ, ਸਾਡੇ ਕੋਲ ਹੈਗਾ।
ਹੈਗਾ। ਅੱਛਾ, ਤੁਹਾਡੇ ਕੋਲ ਫੋਟੋ ਵੀ ਹੈਗੀ ਉਹਦੀ ਲਾਇਸੈਂਸ ਦੀ?
ਬਿਲਕੁਲ ਹੈਗਾ ਜੀ। ਬਿਲਕੁਲ ਜੀ, ਬਿਲਕੁਲ।
ਚਲੋ
ਸਾਡੀ ਹਰੇਕ ਪੋਸਟ ਦੇ ਉੱਪਰ ਲੱਗਾ ਹੁੰਦਾ ਜੀ।
ਹਾਂ,
120 ਲਾਇਸੈਂਸ ਨੰਬਰ ਮੇਰਾ
ਲਾਇਸੈਂਸ ਨੰਬਰ ਪਾਇਆ।
LPC 125, LPC 125।
120 LPC Firozpur.
ਬਿਲਕੁਲ, ਇਹ ਲਾਇਸੈਂਸ ਆ ਚਲੋ ਹੈਗਾ, ਇੱਥੇ ਕੋਈ ਲਾਇਸੈਂਸ ਨਹੀਂ ਲੱਗਾ, ਇਸ ਕਰਕੇ ਇਹ ਦਿਖਾਣਾ ਵੀ ਲਾਜ਼ਮੀ ਸੀਗਾ ਕਿ ਅਗਰ ਤੁਸੀਂ ਵੀ ਜਾਂਦੇ ਹੋ, ਕਿਸੇ ਦਫ਼ਤਰ ਦੇ ਵਿੱਚ ਜਾਂਦੇ ਹੋ ਤਾਂ ਲਾਇਸੈਂਸ ਵੀ ਦੇਖਣਾ ਚਾਹੀਦਾ ਕਿ ਹਾਂ ਵੀ ਉਹ ਵੀਜ਼ਾ ਲਗਾਉਣ ਦੇ ਕਾਬਿਲ ਹੈਗਾ ਕਿ ਨਹੀਂ ਹੈਗਾ, ਕਿ ਅੱਗੋਂ ਕੰਮ ਕਰਾਂਦਾ। ਲੇਕਿਨ ਵੀਜ਼ਾ ਲਗਵਾਉਣ ਤੋਂ ਪਹਿਲੇ ਤੁਸੀਂ ਆਹ ਗੱਲ ਸੋਚਣਾ ਕਿ ਪਾਸਪੋਰਟ ਜਿਹੜੇ ਦੇ ਰਹੇ ਹੋ ਤੇ ਉਸ ਦੇ ਵਿੱਚ ਇੱਕ ਵੀਡੀਓ ਜ਼ਰੂਰ ਬਣਾ ਕੇ ਰੱਖ ਲਓ ਕਿ ਪਾਸਪੋਰਟ ਮੈਂ ਇਸ ਸ਼ਖਸ ਨੂੰ ਦਿੱਤੇ ਨੇ, ਅਗਰ ਮੇਰਾ ਕੰਮ ਨਹੀਂ ਹੁੰਦਾ ਤਾਂ ਉਹ ਵੀਡੀਓ ਜਿਹੜੀ ਹੈ ਪੁਲਿਸ ਨੂੰ ਦੇਵੋ ਜਾਂ ਇਮੀਗ੍ਰੇਸ਼ਨ ਦਫ਼ਤਰ ਦੇਵੋ, ਜਾਂ ਤੁਸੀਂ ਦੇਸ਼ ਕਿੱਥੇ ਵੀ ਦੇ ਸਕਦੇ ਹੋ ਕਿ ਜਿਹੜੇ ਇਹਨਾਂ ਦੇ ਅਧਿਕਾਰਕ ਖੇਤਰ ਹੁੰਦੇ ਨੇ ਉੱਥੇ ਦੇ ਕੇ ਤੁਸੀਂ ਆਪਣਾ ਪਾਸਪੋਰਟ ਦਾ ਕਲੇਮ ਕਰ ਸਕਦੇ ਹੋ। ਕਲੇਮ ਦੇ ਰਾਹੀਂ ਤੁਹਾਨੂੰ ਪਾਸਪੋਰਟ ਮਿਲ ਨਹੀਂ ਸਕਦਾ। ਅਗਰ ਫਰਜ਼ੀ ਹੋਣਗੇ ਤਾਂ ਪਰਚੇ ਵੀ ਜਿਹੜੇ ਨੇ ਹੁੰਦੇ ਨੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.